ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨੁਸ਼ਹਿਰੇ ਪੰਨੂਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਕੋਈ 18 ਕੁ ਕਿਲੋਮੀਟਰ ਦੀ ਦੂਰੀ ਤੇ ਨੁਸ਼ਹਿਰੇ ਪੰਨੂਆਂ, ਖਾਸ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਬਿਲਕੁਲ ਉੱਪਰ ਹੀ ਇਹ ਪਿੰਡ ਆ ਨੁਸ਼ਹਿਰੇ ਪੰਨੂਆਂ, ਠੀਕ ਆ ਜੀ। ਸਰਦਾਰ ਮੰਗਲ ਸਿੰਘ ਹੋਣਾਂ ਦੇ ਫਾਰਮ ਤੇ ਆਏ ਦੋਸਤੋ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਫਾਰਮ ਤੋਂ। ਓਨਰ ਰਾਜਵੀਰ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਅੱਜ ਤਕਰੀਬਨ ਤਕਰੀਬਨ ਤੁਹਾਨੂੰ ਆਪਾਂ ਕੋਈ 7 ਕੁ ਨਗ ਦਿਖਾਉਣੇ ਆ, 2 ਵਹਿੜਾਂ 5 ਮੱਝਾਂ ਦਿਖਾ ਦਿਆਂਗੇ। ਮਾਲ ਸਾਰਾ ਹੀ ਸੂਇਆ ਸੂਆ, ਜ਼ਿਆਦਾਤਰ ਪਸ਼ੂ ਕੋਈ 10-10 ਕਿਲੋ ਤੇ ਚੱਲਣ ਡਏ ਆ, ਠੀਕ ਹੈ ਜੀ। ਮੱਝਾਂ ਦੀ ਗੱਲ ਕਰ ਲਈਏ 12, 13, 14 ਕਿਲੋ ਤੇ ਇੱਕ ਮੱਝ ਚੱਲਣ ਡਈ ਆ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। 2 ਵਹਿੜਾਂ ਦਿਖਾ ਦਿਆਂ ਕੋਈ 18 18 20 20 ਕਿਲੋ ਇਸ ਵਕਤ ਇਹਨਾਂ ਦੇ ਥੱਲੇ ਬੌਲਾ ਜਾਂ ਦੁੱਧ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ 28 ਜੂਨ ਤੇ ਸਮਾਂ ਕਿਸਾਨ ਵੀਰੋ ਕੋਈ ਸ਼ਾਮ ਦੇ 6 ਵਜੇ ਦਾ। ਵੈਸੇ ਚਵਾਈ ਦਾ ਸਮਾਂ ਹੋਇਆ ਪਿਆ, ਠੀਕ ਹੈ ਜੀ। ਜਿੰਨੇ ਵੀ ਪਸ਼ੂ ਆ ਬਣੇ ਥਣੇ ਆ ਤੁਹਾਨੂੰ ਨਜ਼ਰ ਆ ਜਾਣਗੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਰਾਜਵੀਰ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬੜੇ ਵਧੀਆ ਵੀਰੇ, ਠੀਕ ਠਾਕ?
ਸਭ ਵਧੀਆ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਲੈ ਵੀ ਰਾਜਵੀਰ, ਇੱਕ ਤਾਂ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ, ਬਾਕੀ ਚਲੋ ਕੋਈ ਗੱਲ ਨਹੀਂ, ਫਿਲਹਾਲ ਫਿਰ ਵੀ ਚਲੋ ਵੱਡੀ ਗਿਣਤੀ ਦੇ ਵਿੱਚ ਪਸ਼ੂ ਆਪਣੇ ਕੋਲ ਹੈ ਅੱਜ।
ਹਾਂਜੀ ਚਲੋ। ਹਾਂਜੀ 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 ਹਾਂਜੀ।
ਟੋਟਲ ਰਾਜਵੀਰ 7 ਨਗ ਨੇ ਭਰਾ, 2 ਵਹਿੜਾਂ 5 ਮਹੀਂ ਆ ਗਈਆਂ,
7 ਨਗ ਨੇ ਜੀ, 5 ਮੱਝਾਂ ਨੇ, 2 ਵੈੜਾਂ ਨੇ। ਹਾਂਜੀ, ਸੂਏ ਸਵਾਏ ਸਾਰੇ ਨਗ, 7 ਦੇ 7 ਸੂਏ ਸਵਾਏ ਜੀ।
ਠੀਕ ਆ।
ਹਾਂਜੀ
ਤੇ ਬਾਕੀ ਵਹਿੜਾਂ ਆਪਣੇ ਕੋਲ ਜਿਹੜੀਆਂ ਸੂਈਆਂ, ਸ਼ੁਰੂਆਤ ਇੱਥੋਂ ਕਰ ਲੈਨੇ ਵੀਰੇ।
ਹਾਂਜੀ ਹਾਂਜੀ, ਇਸ ਸਾਈਡ ਤੋਂ ਕਰ।
ਪਹਿਲੇ ਨੰਬਰ ਤੋਂ ਦੋਸਤੋ ਨਾਲ ਦੀ ਨਾਲ ਹੀ ਖੋਲ ਕੇ ਤੁਹਾਨੂੰ ਤੋਰ ਕੇ ਤਸੱਲੀ ਦੇ ਨਾਲ ਦਿਖਾਉਂਦੇ ਚੱਲਾਂਗੇ। ਕੀ ਵੀਰੇ ਇਹਦਾ ਵੇਰਵਾ ਟੋਟਲ?
ਸੰਧੂ ਸਾਹਿਬ, ਇਹ ਦੂਜਾ ਸੂਆ ਵੈੜ ਸੂਈ ਆ, ਸੂਈ ਨੂੰ ਕੋਈ ਅੱਜ ਕੋਈ 9 ਤੋਂ 10 ਦਿਨ ਹੋ ਗਏ ਆ ਜੀ।
ਹਾਂਜੀ ਠੀਕ ਹੈ ਜੀ।
ਇਸ ਟਾਈਮ ਜਿਹੜੀ ਆ 20 ਕਿਲੋ ਦੁੱਧ ਤੇ ਚੱਲਣ ਡਈ ਆ, ਮਗਰ ਇਹਦੇ ਵੱਛੀ ਜੇ।
ਹਾਂਜੀ, ਵੀ 20 ਕਿਲੋ ਹਾਜ਼ਰ।
ਹਾਂਜੀ, 20 ਕਿਲੋ ਦੁੱਧ ਜਿਹੜਾ ਪੱਕਾ ਹਾਜ਼ਰ, ਜਿਹੜਾ ਵੀਰ ਕਿਸੇ ਨੇ 2 ਟਾਈਮ 3 ਟਾਈਮ ਚੋ ਕੇ ਜਿਹੜੀ ਆ ਐਂ ਆਪਣੀ ਤਸੱਲੀ ਕਰ ਲੈਣੀ ਆ।
ਹਾਂ, ਮਗਰ ਵੱਛੀ ਆ ਗਈ ਆ, ਸੂਆ ਦੂਜਾ।
ਹਾਂਜੀ, ਮਗਰ ਵੱਛੀ ਆ ਗਈ ਜੀ, ਸੂਆ ਦੂਜਾ ਜੀ।
ਲਓ ਜੀ ਸੂਆ ਦੂਜਾ, ਠੀਕ ਹੈ ਜੀ, 20 ਕਿਲੋ ਦੁੱਧ ਹਾਜ਼ਰ ਆ। ਬਾਕੀ ਇੱਕ ਵਾਰੀ ਵਹਿੜ ਮੇਰਾ ਭਰਾ ਦੇਖੋ, ਰੰਗ ਬਾਜ ਆ ਕਰਮ ਵਾਲੀ, ਠੀਕ ਹੈ ਜੀ। ਦੂਜਾ ਸੂਆ, ਮਗਰ ਵੀ ਵੱਛੀ ਆ। ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਕੋਈ ਫੋੜ ਛਾਂਗ ਨਹੀਂ ਕੀ, ਚਾਰੇ ਥਣ।
ਹਾਂਜੀ, ਬੂਥੇ ਦੀ ਮੋਟੀ ਮੋਟੀ ਧਾਰ ਆਊਗੀ ਸੰਧੂ ਸਾਹਿਬ।
ਸੋ ਵੰਡ ਵੇਰ ਲਓ ਤੁਹਾਡੇ ਸਾਹਮਣੇ ਆ। ਬਾਕੀ ਲੇਵਾ ਲੂਵਾ ਬੜਾ ਟਿਕਾਣੇ ਵਾਲਾ ਫਿਕਸ ਲੇਵਾ ਹਨਾ, ਆ ਫਿਕਸ ਆਰਡਰ।
ਹਾਂਜੀ ਹਾਂਜੀ, ਫੀਸ ਆਰਡਰ ਲੱਗਾ ਹੈ ਜੀ। ਹਾਂਜੀ ਹਾਂਜੀ।
ਤੇ ਕੱਦ ਕਿਸਾਨ ਵੀਰੋ ਦਾ ਵੱਡਾ ਹੈ, ਆਮ ਨਾਰਮਲ ਆਪਾਂ ਮੀਡੀਅਮ ਹਾਈਟ ਤੋਂ ਪਲੱਸ ਵੀ ਕਹਿ ਸਕਦੇ ਆ। ਬਾਕੀ ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਆ। ਸੋ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਹੈ ਕਰਮ ਵਾਲੀ। ਆਹ ਦੇਖੋ ਜੀ। ਸੋ ਵੱਛੀ ਮਗਰ ਆ, ਬੱਚਾ ਵੀ ਮਗਰ ਵੱਛੀ ਪਾਈ ਹੈ ਕਰਮ ਵਾਲੀ ਨੇ। ਸੋ ਹਵਾਨੇ ਚੱਡੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਆ ਜੀ। ਸੋ ਚੋਣ ਚਵਾ ਦੀ ਰਾਜਵੀਰ ਪੂਰੀ ਓਕੇ, ਕੋਈ ਆਨਲਾਈਨ ਸੌਦਾ ਕੋਈ ਕਰ ਲੇ।
ਚੋਣ ਚਵਾ ਦਾ ਸੰਧੂ ਸਾਹਿਬ ਆਪਾਂ ਕੀ ਵਾਰ-ਵਾਰ ਕੀ ਦੱਸਣਾ, ਇੱਕ ਤਰ੍ਹਾਂ ਦੱਸਦੇ ਨੇ ਵੀ ਚੋਣ ਚਵਾਈ ਚ ਆਪਣਾ ਕੋਈ ਵੀ ਪਸ਼ੂ ਜਿਹੜਾ ਵਾ ਕੋਈ ਭੂਰ ਛੱਟਾ ਨਹੀਂ ਹੋਊਗਾ, ਕੋਈ ਥਣ ਚ ਵਾਧ ਘਾਟ ਨਹੀਂ ਹੋਊਗੀ।
ਤੇ ਕੱਲੇ ਕੱਲੇ ਪਸ਼ੂ ਦੀ ਵੀ ਆਪਾਂ ਗੱਲ ਕਰਾਂਗੇ,
ਜਿਹੜੇ ਪਸ਼ੂ ਦੇ ਹੋਊਗੀ ਉਹ ਆਪਾਂ ਇਹ ਆ ਵੀ ਨਾਲ ਦੇ ਨਾਲ ਦੱਸਦੇ ਆਏ ਆ ਸ਼ੁਰੂ ਤੋਂ ਹੀ, ਤੇ ਜੇ ਕਿਸੇ ਦੇ ਹੋਊਗੀ ਉਹ ਵੀ ਨਾਲ ਦੇ ਨਾਲ ਦੱਸ ਦਾਂਗੇ।
ਠੀਕ ਆ ਠੀਕ ਆ। ਰਾਜਵੀਰ ਮੁੱਲ ਕੀ ਕਰਦਾ ਵੀਰੇ ਦਾ?
ਸੰਧੂ ਸਾਹਿਬ ਮੁੱਲ ਕਰਨਾ ਹੈ ਤੇ ਭਾਵੇਂ ਲੱਖ ਕਰ ਲਈਏ, ਭਾਵੇਂ 1.10 ਕਰ ਲਈਏ।
ਹਾਂਜੀ,
ਅੱਜ ਜਿਹੜੀ ਆ 95,000 ਚੋਂ 5 ਛੱਡ ਦਾਂਗੇ, 90,000 ਜਿਹੜੇ ਯੈਸ ਨੂੰ ਵੱਛੀ ਦੇ ਦਿਆਂਗੇ ਜੀ।
ਅੱਜ 90,000 ਦੀ।
ਹਾਂਜੀ ਹਾਂਜੀ
ਲਓ ਵੀ 90,000 ਦੀ ਦੋਸਤੋ ਵੀਰਾਂ ਤੋਂ ਵੀ ਵੈੜ ਦੇ ਦਿਆਂਗੇ ਅੱਜ।
ਹਾਂਜੀ।
ਬਾਕੀ ਮਾਨਤਾਨ ਕਰਕੇ ਆਪਾਂ ਖੁੱਲੇ ਦੇਣੇ ਆ ਛੋਟ ਛੱਪੇ।
20 ਕਿਲੋ, ਹਾਂਜੀ।
ਹਾਂ, ਤੇ ਮਾਨਤਾਨ ਮੈਂ ਕਿਹਾ ਨਾਲ ਦੀ ਨਾਲ ਖੁੱਲੇ ਕਰਕੇ ਦੇ ਦਈਏ।
ਹਾਂਜੀ ਹਾਂਜੀ, ਮਾਨ ਨਾਲ ਦੇ ਨਾਲ ਆਪਾਂ ਕਰਤਾ ਮੌਕੇ ਜਿਹੜੇ ਆ 90,000 ਜਸਨ ਉਹ ਦੇ ਦਾਂਗੇ। ਹੁਣ 20 ਕਿਲੋ ਦੁੱਧ ਤੇ ਸੰਧੂ ਸਾਹਿਬ ਜਿਹੜੀਆਂ ਨੈਟ ਤਿਆਰ ਜਿਹੜਾ ਚੱਲਣ ਦੀ ਆ। ਜਿਹੜਾ ਹਾਂਜੀ ਹਾਂਜੀ, ਜਿਹੜਾ ਸੰਧੂ ਸਾਹਿਬ ਆਪਾਂ ਦੋ ਟਾਈਮ ਤਿੰਨ ਟਾਈਮ ਜਿਹੜਾ ਵਾ ਚਵਾ ਕੇ ਦੇਵਾਂਗੇ।
ਦੁੱਧ ਉਹੀ ਆਪਾਂ ਗੱਲ ਕਰਾਂਗੇ ਜਿਹੜਾ ਨੈਟ ਚਵਾ ਦੇਣਾ ਇੱਥੇ। ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਜੀ, 20 ਕਿਲੋ ਦੁੱਧ ਨੈਟ ਤਿਆਰ ਆ, 90,000 ਦੀ ਵੈੜ ਮਿਲ ਜੂਗੀ।
ਹਾਂਜੀ
ਸੈਕਿੰਡ ਨੰਬਰ ਤੇ ਕ੍ਰਾਸ ਆ ਗਈ ਆਪਣੇ ਕੋਲ।
ਹਾਂਜੀ, ਸੰਧੂ ਸਾਹਿਬ ਇਹ ਕ੍ਰਾਸ ਆ ਗਈ, ਠੰਡੀ ਧੀਰੀ ਬਹੁਤ ਜ਼ਿਆਦੀਆਂ ਵਹਿੜਾਂ ਦੋਵੇਂ ਬਹੁਤ ਠੰਡੀਆਂ ਧੀਰੀਆਂ ਜੀ, ਐਵੇਂ ਕਿ ਬਰਫ ਵਰਗੀਆਂ, ਕੋਈ ਵੰਗੇ ਜੂੜ ਦੀ ਲੋੜ ਨਹੀਂ ਜੀ, ਇਸ ਤਰ੍ਹਾਂ ਹੀ ਬਹਿ ਜਾਓ ਜਿੱਦਾਂ ਮਰਜ਼ੀ।
ਲਓ ਜੀ, ਕਰੋ ਚੈੱਕ। ਸੋ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਇਹਦਾ ਕੀ ਡਿਟੇਲ ਆ, ਸੂਈ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਆ ਜਿਹੜੇ ਆ 7 ਦਿਨ ਹੋ ਗਏ ਜੀ, ਹਫ਼ਤੇ ਦੇ ਕਰੀਬ ਸੂਈ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਹੜੀ ਆ 25 ਕਿਲੋ ਦੁੱਧ ਦੇ ਜਿਹੜੀ ਆ ਚੱਲਣ ਦੀ ਜੇ, ਨੈਟ ਤਿਆਰ ਜਿਹੜਾ 25 ਕਿਲੋ ਦੁੱਧ ਜੀ।
ਨੈਟ 25 ਕਿਲੋ ਆ।
ਹਾਂਜੀ ਹਾਂਜੀ, ਬੱਚਾ ਮਗਰ ਵੱਛੀ ਆ ਗਈ ਜੀ।
ਬੱਚਾ ਕੀ ਮਗਰ? ਲਓ ਜੀ, ਮਗਰ ਇਹਦੇ ਵੀ ਬੱਚੀ ਆ। ਬਾਕੀ ਵੈੜ ਤੁਸੀਂ ਚੈੱਕ ਕਰੋ, ਫੁੱਲ ਹੈਵੀ ਬਾਡੀ weight ਆ, ਸਰੀਰਕ ਬਣਤਰ ਚੈੱਕ ਕਰੋ, ਕੱਦ ਵੱਡਾ, ਭਾਰੀ ਬਣਤਰ ਆ ਸਰੀਰਕ। ਸੂਬਿਆਂ ਦੇ ਵਿੱਚ ਕੋਈ ਦੂਜੇ ਤੀਜੇ ਹੋਊਗੀ?
ਸੰਧੂ ਸਾਹਿਬ ਦੂਜੇ ਸੂਏ ਆ ਵੈੜ ਪਿਓਰ ਉਹਨਾਂ ਦੇ ਮੌਕੇ ਆਪਾਂ ਘਰੋਂ ਜਿੰਨਾ ਵੀਰਾਂ ਤੋਂ ਲਈ ਆ।
ਆ
ਹਾਂਜੀ, ਉਹਨਾਂ ਕਿਹਾ ਵੀ ਪਿਛਲੇ ਸੂਏ ਵੀ ਅਸੀਂ ਜਿਹੜਾ ਵਾ 30 ਪਲੱਸ ਜਿਹੜਾ ਦੁੱਧ ਚੋਇਆ, ਚਲੋ ਆਪਾਂ ਐਰਕੀ ਜ਼ਿਆਦਾ ਐਰਕੀ 30 ਕਿਲੋ ਪਾ ਜੂਗੀ ਦੁੱਧ।
ਠੀਕ ਆ ਜੀ।
ਬਾਕੀ ਇਹ ਗੱਲ ਅੱਜ ਦੇ ਮੌਸਮ ਦੇ ਹਿਸਾਬ ਨਾਲ ਜਿਹੜੇ ਵੀਰ ਨੇ ਘਰੇ ਚੋਣੀ ਉਹਦੇ ਵਾਸਤੇ ਬਹੁਤ ਜ਼ਿਆਦਾ ਚੰਗੀ ਏ।
ਲਓ ਜੀ, 25 ਕਿਲੋ ਹੁਣ ਮੌਕੇ ਤੇ ਤਿਆਰ ਆ, 10 ਦਿਨਾਂ ਦੀ ਸੂਈ, ਮਗਰ ਬੱਚੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹਨੂੰ ਸੰਧੂ ਸਾਹਿਬ ਧੁੱਪ ਛਾਂ ਦੀ ਕੋਈ ਪਰਵਾਹ ਨਹੀਂ, ਬਾਕੀ ਠੰਡੀ ਧੀਰੀ ਇੰਨੀ ਯਾਰੀ ਕੋਈ ਜੂੜ ਮੰਗੇ ਲੋੜ ਨਹੀਂ ਆ, ਵੇਖੋ ਜਿਸ ਤਰ੍ਹਾਂ ਮਰਜ਼ੀ ਇਦਾਂ ਥੱਲੇ ਬਹਿ ਜਾਓ, ਭਾਵੇਂ ਥੱਲਿਓਂ ਹੀ ਲੰਘੀ ਜਾਓ।
ਲਓ ਵੀ, ਇਹ ਜਿਹੜਾ ਹੱਥ ਉੱਤੇ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਆ ਵੀ ਠੰਡੇ ਧੀਰੇ ਐਨੀਮਲ ਆ, ਵੰਗਾ ਜੂੜ ਪਾਉਣ ਤੱਕ ਵੀ ਲੋੜ ਨਹੀਂ ਕਿਸੇ ਭਰਾ ਨੂੰ।
ਹਾਂਜੀ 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 ਹਾਂਜੀ
ਸੋ 25 ਕਿਲੋ ਦੀ ਮਾਲਕਣ ਆ, ਦੁੱਧ ਭਾਵੇਂ ਤੋਂ 28 ਚ ਵਾਲਿਓ, 30 ਚ ਵਾਲਿਓ, ਚੰਗੀ ਸੇਵਾ ਤੇ।
ਹਾਂਜੀ, ਉਹ ਸੰਧੂ ਸਾਹਿਬ ਅੱਗੇ ਵੀਰ ਦੀ ਸਾਂਭ ਤੇ ਜੇ।
ਆ ਬੱਚੇ ਦੋਵੇਂ ਇਹੋ ਹੀ ਇਹਨਾਂ ਦੇ।
ਹਾਂਜੀ ਹਾਂਜੀ, ਬੱਚੇ ਦੋਵੇਂ ਆ ਜੇ, ਇਹਦਾ ਵੱਛੀ ਆ ਜੇ, ਉਹ ਡੱਬੀ ਵੈੜ ਦੀ ਡੱਬੀ ਵੱਛੀ ਜੀ।
ਲਓ ਵੀ, ਇਹ ਬੱਚੇ ਡੱਬੀ ਦੀ ਪਰਲੀ ਹੈ, ਠੀਕ ਹੈ ਜੀ, ਬੱਚੀ ਇਹਦਾ ਬਿਲਕੁਲ ਜਿਵੇਂ ਲਾਲ ਰੰਗ ਦੇ ਵਿੱਚ ਆਹ ਬੱਚੀ ਹੈ, ਜਿਵੇਂ ਐਰ ਸ਼ਹਿਰ ਦੀ ਮੰਨ ਲਈ ਕੋਈ, ਠੀਕ ਹੈ ਜੀ।
ਹਾਂਜੀ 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 ਹਾਂਜੀ
ਬਾਕੀ ਵੱਡੀ ਹਾਈਟ ਕੱਦ ਬੁੱਤ ਵੈੜ ਤੁਸੀਂ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਦੋਹਰਾ ਹੀ ਥਣ ਆ। ਇਸ ਵਕਤ 25 ਕਿਲੋ ਦੀ ਮਾਲਕਣ ਆ, 10 ਦਿਨਾਂ ਦੀ ਸੂਈ ਆ, ਫੁੱਲ ਵੱਡੀ ਕੱਦ ਕਾਠੀ ਹੈ ਕਰਮ ਵਾਲੀ ਦੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਪਲੀ ਪਲੀਤੀ ਬਹੁਤ ਜ਼ਿਆਦੀ ਆ।
ਹਾਂਜੀ,
ਲਓ ਜੀ, ਠੀਕ ਹੈ ਜੀ। ਸੋ ਲਾਊਗੀ ਟਾਪ ਕਰਮ ਵਾਲੀ ਗਾਂ, ਹਜੇ ਤਾਂ ਦਿਨ ਥੋੜੇ ਹੋਏ ਆ ਸੂਈ।
ਅਜੇ ਜਿਹੜੇ ਸੰਧੂ ਸਾਹਿਬ ਥੋੜੇ ਦਿਨ ਹੋਏ ਤੇ ਜਿਹੜਾ ਵਾ ਡੰਗਰ ਜਿਹੜਾ 20 ਦਿਨ ਘੱਟੋ ਘੱਟ ਲਾ ਆਂਦਾ ਦੁੱਧ ਤੇ ਆਉਂਦਿਆਂ।
ਆ
ਬਾਕੀ ਤੁਹਾਨੂੰ ਪਤਾ ਗਰਮੀ ਗੁਰਮੀਆਂ, ਗਰਮੀ ਦੇ ਮੌਸਮ ਦੇ ਹਿਸਾਬ ਨਾਲ ਚਲੋ ਅੱਜ ਦੇ ਹਿਸਾਬ ਨਾਲ ਬਹੁਤ ਸਹੀ ਚੱਲਣ ਦੀ ਏ।
ਹਾਂ ਆ ਤੇ ਰਾਜਵੀਰ ਕੀ ਲੈਣ ਦੇਣੇ ਦਾ?
ਹਾਂਜੀ, ਸੰਧੂ ਸਾਹਿਬ ਵੱਛੀ ਦੇ ਭਾਵੇਂ 1.10 ਦੀ ਵੇਚ ਦਈਏ, ਪਰ ਆਪਾਂ ਇਹ ਆ ਵੀ ਉੜਦੀਆਂ ਵਾਲੇ ਮੁੱਲ ਕਰਨਾ ਜਿਹੜਾ ਮਤਲਬ ਕਿ ਪਹਿਲੇ ਫੋਨ ਤੇ ਜਾਣ।
ਹਾਂਜੀ ਬਿਲਕੁਲ।
ਹਾਂਜੀ, ਮੁੱਲ ਇਹਦਾ ਵੀ ਕਰਾਉਣਾ ਤੇ ਭਾਵੇਂ ਲੱਖ ਕਰਾ ਲਓ, ਭਾਵੇਂ 1.10 ਕਰਾ ਲਓ।
ਹਾਂਜੀ,
ਅੱਜ ਇਹ ਵੀ ਏਰੀਆ 95 ਕਿਲੋ ਦੀ ਕਰਾਂਗੇ, 90,000 ਦੀ ਸਾਨੂੰ ਦੇ ਦਿਆਂਗੇ।
90 ਦੀ।
ਹਾਂਜੀ ਜੀ
ਲਓ ਵੀ, 25 ਕਿਲੋ ਧਾਰਾਂ ਨੇ ਇਸ ਕਰਮ ਵਾਲੀ ਥੱਲੇ, 90,000 ਦੀ ਵੀ ਜਾਂਦੀ ਰਹੂਗੀ, ਠੀਕ ਆ।
ਹਾਂਜੀ, ਬਾਕੀ ਸੰਧੂ ਸਾਹਿਬ ਐ ਫਰੇਜੀ ਆ, ਠੰਡੀ ਧੀਰੀ ਇੰਨੀ ਜਿੱਦਾਂ ਮਰਜ਼ੀ ਥੱਲੇ ਬੈਠਾ ਰਹੇ ਕੋਈ ਭੈਣ ਭਰਾ, ਬਾਕੀ ਥਣ ਵੇਖੋ ਮੁੱਠੀ ਮੁੱਠੀ ਜਿੱਦਾਂ ਮਰਜ਼ੀ।
ਲੈ ਵੇ, ਬਹੁਤ ਸਵਾਦੀ ਥਣ ਲੱਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਗੱਲ ਹੀ ਕੋਈ ਨਹੀਂ ਕਰਨ ਵਾਲੀ ਹੈਗੀ ਕਿ ਬਾਕੀ ਮੇਰਾ ਭਰਾ ਇੱਥੇ ਆਣ ਕੇ ਅੱਖੀਂ ਵੇਖਿਆ ਜੇ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਮੱਝ ਆ ਗਈ ਵੀਰੇ।
ਹਾਂਜੀ, ਸੰਧੂ ਸਾਹਿਬ ਇਹਨੂੰ ਸੂਈ ਨੂੰ ਕੋਈ ਹੋ ਗਏ ਹੋਣਗੇ 15 ਤੋਂ 20 ਦਿਨ।
ਕੀ ਵੇਰਵਾ ਇਹਦਾ ਰਾਜਵੀਰ? 15 ਤੋਂ 20 ਦਿਨਾਂ ਦੀ ਆ।
ਹਾਂਜੀ ਹਾਂਜੀ, ਤੇ ਦੁੱਧ ਇਸ ਟਾਈਮ ਜਿਹੜਾ ਵਾ 10 ਤੋਂ 11 ਕਿਲੋ ਜਿਹੜਾ ਨੈਟ ਤਿਆਰ ਹੋਊਗਾ, ਜਿਹੜਾ ਕਿ ਵੀਰ ਨੇ ਦੋ ਟਾਈਮ ਤਿੰਨ ਟਾਈਮ ਆਪਦੇ ਭਾਂਡੇ 'ਚ ਚੋ ਲੈਣਾ।
ਲੈ ਵੀ, ਤੇ ਸੂਬਿਆਂ ਤੇ ਹੋਊਗੀ ਤੀਜੇ ਕੁ?
ਸੰਧੂ ਸਾਹਿਬ ਤੀਜੇ ਵੀ ਹੋ ਸਕਦੀ, ਵੱਧ ਵੀ ਹੋ ਸਕਦੀ ਇੱਕ, ਕਿਉਂਕਿ ਆਪਾਂ ਮੁੱਲ ਦੀ ਆਪਾਂ ਕਿਸੇ ਨੂੰ ਐਵੇਂ ਗਰੰਟੀ।
ਹਾਂ ਬਿਲਕੁਲ।
ਹਾਂਜੀ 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 ਹਾਂ, ਇਹ 10 11 ਕਿਲੋ।
ਆਪਦੀ ਦੋਸਤੋ ਸਮਝ ਵੇਖ ਲਿਆ ਜੇ, 20 ਦਿਨਾਂ ਦੀ ਸੂਈ ਏ ਤੇ 10 11 10 11 ਕਿਲੋ ਦੁੱਧ।
ਹਾਂਜੀ, ਪੂਲੇ ਬੱਚੇ।
ਹਾਂ, ਮਗਰ ਬੱਚੇ, ਹਾਂ ਮਗਰ ਕੱਟਾ ਇਹਦੇ, ਮਗਰ ਕੱਟਾ, ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਕੱਟਾ ਗਿਆ ਜੀ।
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਇਧਰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾਉਣੇ ਆ। ਆ ਲੈ, ਇੱਧਰ ਦੇਖੋ, ਬਾਕੀ ਸਿੰਗ ਸੁੰਗ ਦੀ ਬਲਾਮਤ ਵੇਖ ਸਕਦੇ ਹੋ, ਬਿਲਕੁਲ ਗੋਲ ਸਿੰਗ। ਸੂਬੇ ਚ ਤੀਜੇ ਮੰਨ ਲਿਓ, ਦੂਜੇ ਮੰਨ ਲਿਓ, ਚੌਥੇ ਮੰਨ ਲਿਓ ਜੀ, ਮੇਰਾ ਭਰਾ ਦੀ ਸਮਝ ਵੇਖ ਲਿਆ ਜੀ। ਇੱਥੇ ਇੱਕ ਮਿੰਟ ਰੋਕ ਲਾ ਵੀਰੇ, ਆ ਵੇਖ।
ਚੁਆਈ ਇੱਕ ਨੰਬਰ ਤੇ ਸਾਫ।
ਠੀਕ ਹੈ ਜੀ। ਸੋ ਚਵਾਈ ਸਾਰੇ ਪਸ਼ੂਆਂ ਦੀ ਸਾਫ ਸੁਥਰੀ ਹੈ।
ਸਾਰੇ ਡੰਗਰ ਮਤਲਬ ਆਪਣੇ ਇੱਕ ਨੰਬਰ ਹੋਣਗੇ।
ਸੋ ਕੱਲੇ ਕੱਲੇ ਪਸ਼ੂ ਦੀ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਵੀਰ ਨੇ ਵੀ ਦੱਸਿਆ ਵੀ ਚੋਣ ਕਿਸੇ ਪਸ਼ੂ ਦੀ ਕੋਈ ਡਿਫੈਕਟ ਹੋਇਆ ਤਾਂ ਪਹਿਲਾਂ ਦੱਸ ਦਿੱਤਾ ਜਾਊਗਾ।
ਹਾਂਜੀ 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 ਹਾਂਜੀ
ਬਾਕੀ ਚਵਾਈ ਸਾਰੇ ਪਸ਼ੂਆਂ ਨੂੰ ਚੰਗੀ ਲੱਗੀ ਹੈ। 10 11 10 11 ਕਿਲੋ ਮਗਰ ਕੱਟਾ, ਕੋਈ 18 20 ਦਿਨਾਂ ਦਾ ਸੂਆ ਤੇ ਦੁੱਧ ਕਰਮ ਵਾਲੀ ਥੱਲੇ 10 11 ਕਿਲੋ।
ਹਾਂਜੀ
ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ। ਥਣ ਵੇਖੋ ਕਰਮ ਵਾਲੀ ਨੂੰ ਬਿਲਕੁਲ ਪੂਣੀਆਂ ਵਰਗੇ ਲੱਗੇ ਤੇ ਇਕਸਾਰ ਪੱਧਰ ਲੇਵਾ, ਕੋਈ ਇਹ ਨਹੀਂ ਵੀ ਕੋਈ ਸਾਈਡ ਕੋਈ ਰੌਲਾ ਰੂਲਾ, ਠੀਕ ਹੈ ਜੀ।
ਹਾਂਜੀ। ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ।
ਕਿਸੇ ਰਕਮ ਦੀ ਕੋਈ ਸਾਈਡ ਨਹੀਂ ਗੀ, ਕੋਈ ਬਾਈ ਦਾ ਵਾਲ ਛਾਲ ਨਹੀਂਗਾ, ਇੱਕ ਸਾਰ ਪੱਧਰ ਲੇਵਾ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਮੱਝ ਰਾਜਵੀਰ ਕਿੰਨੇ ਦੀ ਦੇਣੀ ਵੀਰ?
ਸੰਧੂ ਸਾਹਿਬ ਮੱਝ ਤੇ ਭਾਵੇਂ 90 ਦੇ ਦਈਏ, ਭਾਵੇਂ 95 ਦੇ ਦਈਏ, ਅੱਜ ਦੇ ਟਾਈਮ ਨਾਲ 85 ਦੀ ਦੇ ਦਈਏ।
ਆ 85 ਦੀ,
80,000 ਦੀ ਦੇ ਦਾਂਗੇ।
80,000 ਯੈਸ ਨੋ ਜੇ ਤੋਂ ਮਤਲਬ ਕਿ ਹੁਣ ਛੋੜ ਹੀ ਜੇ।
80,000 ਦੀ। ਲਓ ਵੀ 80,000 ਦੀ ਦਿਓ, ਦਿਓ 80,000 ਦੀ, ਬਿਲਕੁਲ ਠੀਕ ਆ।
ਹਾਂਜੀ, ਐਂਡ ਤੋਂ ਐਂਡ। ਹਾਂਜੀ
ਲਓ ਵੀ 80,000 ਦੀ ਮੱਝ ਮਿਲ ਜੂਗੀ, 10 11 ਸਰੀ ਇਸ ਵਕਤ।
ਹਾਂਜੀ
ਅੱਗੇ ਸੇਵਾ ਤੇ ਮੇਰਾ ਭਰਾ ਜਿੰਨਾ ਮਰਜ਼ੀ ਲੀਟਰ ਵਧਾ ਲਿਓ, ਸੇਵਾ ਤੇ ਘਟਾ ਲਿਓ, ਠੀਕ ਆ।
ਹਾਂਜੀ ਹਾਂਜੀ।
ਇੱਕ ਅੱਗੇ ਬਹੁਤ ਪਲੀ ਪਲੀਤੀ ਝੋਟੀ ਦਿਖਾਉਣੀ ਆ ਤੁਹਾਨੂੰ, ਬੜਾ ਸੋਹਣਾ ਪੁੱਠਾ ਪੱਠਾ ਲੱਗਾ ਕਰਮ ਵਾਲੀ ਨੂੰ।
ਸੰਧੂ ਸਾਹਿਬ ਇਹ ਦੂਜੇ ਸੂਏ ਝੋਟੀ ਸੂਈ ਜੇ, ਮਗਰ ਇਹਦੇ ਕੱਟੀ ਆ ਗਈ ਜੇ।
ਆ ਆ
ਇਸ ਟਾਈਮ ਜਿਹੜੀ ਆ 15 ਕਿਲੋ ਦੁੱਧ ਹੋਊਗਾ, 14 ਦੀ ਆਪਾਂ ਜਿਹੜੀ ਆ ਕੋਈ ਵੀਰ ਧਾਰ ਵੀ ਨਾ ਮਾਰੇ।
ਵੀ 14 ਦੀ ਐ ਬਿਲਕੁਲ ਤਸੱਲੀ ਹੈ,
ਹਾਂਜੀ ਹਾਂਜੀ। ਸੰਧੂ ਸਾਹਿਬ ਗਾੜਲੇ ਮੂਹਰਲੇ ਥਣਾਂ ਦੀ ਜਿਹੜੀ ਆ 2.5 ਤੋਂ 2.75 ਕਿਲੋ ਮੱਝ ਹੋਊਗੀ।
15 ਦਿਨਾਂ ਦੀ ਸੂਈ ਆ,
ਨਹੀਂ ਨਹੀਂ, ਸੂਈ ਨੂੰ ਸੰਧੂ ਸਾਹਿਬ 8 ਦਿਨ ਹੋ ਗਏ ਹੋਣਗੇ।
8 ਦਿਨ ਹੋ ਗਏ ਆ।
ਹਾਂਜੀ ਹਾਂਜੀ
ਸੋ ਦੋਸਤੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਵੀ 8 ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਦੂਜੇ ਸੂਏ ਝੋਟੀ ਹਨਾ, ਦੂਜੇ ਸੂਏ ਝੋਟੀ ਆ, 15 ਕਿਲੋ ਤੇ 14 ਦੀ ਵੀਰਾਂ ਦਾ ਵੀ ਓਟ ਦੇਵਾਂਗੇ ਵੀ 14 ਕਿਲੋ ਜਿਹੜਾ ਇਹਦੇ ਥੱਲੇ ਕੋਈ ਭਰਾ ਚੋ ਸਕਦਾ।
ਹਾਂਜੀ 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 ਹਾਂਜੀ।
ਸ਼ਾਹੀ ਤੁਸੀਂ ਚੈੱਕ ਕਰੋ, ਪਲੀ ਪਲੀਤੀ ਤੁਸੀਂ ਵੇਖੋ ਮੇਰਾ ਭਰਾ ਵੀ ਫੁੱਲ ਜਿਵੇਂ ਕਮਾਲੀਆਂ ਵਰਗੀ ਦੇਖਾ ਕਰਮ ਵਾਲੀ ਦੀ, ਬਹੁਤ ਸੋਹਣੀ ਪਤਲੀ
ਬਾਕੀ ਸੰਧੂ ਸਾਹਿਬ ਨਾੜ ਨੂੜ ਵੇਖੋ ਕਿੱਡੀ ਮੋਟੀ ਲੱਗੀ ਆ। ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਝੋਟੀ ਨੂੰ।
ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ।
ਹਾਂਜੀ, ਪਤਲੇ ਪਿੰਡੇ, ਪਤਲੀ ਚਮੜੀ 'ਚ ਆ।
ਇੱਥੇ ਰੋਕ ਲੈ ਵੀਰੇ ਇੱਕ ਮਿੰਟ, ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਥਣ ਦਾ ਸਾਈਜ਼ ਵੇਖੋ, ਅਗਲੇ ਨਾਲ ਪਿਛਲੇ ਦਾ ਪਿਛਲਾ ਬਿਲਕੁਲ ਬਰਾਬਰ। ਤੇ 14 ਕਿਲੋ ਦੁੱਧ ਜਿਹੜੇ ਮੇਰੇ ਭਰਾ ਤਕਰੀਬਨ ਕੋਈ 15 14 ਸਰੀ ਮੈਂ ਲੱਭ ਰਹੇ ਆ, 14 ਕਿਲੋ ਦੁੱਧ ਰਾਜਵੀਰ ਨੇ ਚਵਾਉਣਾ, ਠੀਕ ਆ ਜੀ। ਜਿਹੜੀ ਪੈਸੇ ਦੀ ਗੱਲ ਰਹੀ, ਜਿੰਨੀ ਵੀ ਵਿੱਚੋਂ ਛੋੜ ਛੱਪਾ ਹੁੰਦਾ ਹੋਇਆ ਉਹ ਮੌਕੇ ਤੇ ਆਪਾਂ ਕਰਾ ਦਿਆਂਗੇ, ਠੀਕ ਆ।
ਬਾਕੀ ਸੰਧੂ ਸਾਹਿਬ ਇੰਨੀਆਂ ਬਰੀਕਾਂ ਵੇਖੋ ਵੀ ਐ ਮੌਕੇ ਸਾਰਾ ਜਿਹੜਾ ਪਿੰਡੇ ਤੱਕ ਜਿਹੜੀਆਂ ਨਾੜਾਂ ਨਾਲ ਭਰੀ ਹੋਈ ਆ।
ਹਾਂ ਲਓ ਜੀ, ਮਗਰ ਇਹਦੇ ਕੱਟੀ ਆ ਗਈ ਹੈ, ਠੀਕ ਆ।
ਹਾਂਜੀ ਹਾਂਜੀ
ਸੋ ਜਿਹੜੀ ਤੁਹਾਨੂੰ ਤੀਜੇ ਨੰਬਰ ਤੇ ਮੈਂ ਦਿਖਾਈ ਸੀ ਉਹਦੇ ਮਗਰ ਕੱਟਾ, ਇਹਦੇ ਮਗਰ ਕੱਟੀ ਆ, ਨੰਬਰ ਚੌਥਾ।
ਹਾਂਜੀ, ਇਹਦੇ ਮਾਰ ਕੱਟੀ ਆ ਗਈ ਜੀ।
ਸੋ ਝੋਟੀ ਤੁਸੀਂ ਮੇਰਾ ਭਰਾ ਚੈੱਕ ਕਰੋ, ਬੈਕ ਸਾਈਡ ਤੋਂ ਮਾਰੋ ਝਾਤ ਇੱਕ ਵਾਰੀ, ਆਹ ਦੇਖੋ, ਠੀਕ ਆ ਜੀ। ਸੋ ਕਿੱਲਿਆਂ ਵਾਂਗੂ ਗੱਡੇ ਪਏ ਥਣ, ਬਹੁਤ ਵਧੀਆ। ਰਾਜਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ 14 ਕਿਲੋ ਦੇ ਹਿਸਾਬ ਨਾਲ ਕੀ ਦੁੱਧ ਰੇਟ ਕਰਨਾ
ਸੰਧੂ ਸਾਹਿਬ 14 ਕਿਲੋ ਦੇ ਹਿਸਾਬ ਨਾਲ ਜੇ ਬਾਹਰ ਫਿਰੀਏ ਤੇ ਕੋਈ ਵੀ 160 170 ਤੋਂ ਘੱਟ ਜਿਹੜੀ ਆ ਬਾਹਰ ਝੋਟੀ ਨਹੀਂ ਦਿੰਦਾ।
ਆ? ਬਸ ਜੀ
ਆਪਾਂ ਜਿਹੜੀ ਆ ਭਾਣਾ ਲਈ ਆਪਾਂ ਭਾਣਾ ਦੇ ਦੇਣੀ ਆ।
ਆ
ਮੁੱਲ ਕਰਾਉਣਾ ਕੋਈ ਵੀਰ 60 ਕਰਾ ਲੇ, 55 ਕਰਾ ਲੇ, ਠੀਕ ਹੈ ਜੀ।
ਆ
140 ਦੀ ਜਿਹੜੀ ਆ ਯੈਸ ਨੋ ਦੇਵਾਂਗੇ।
140 ਦੀ ਮਾਨਤਾਨ ਕਰਕੇ ਦਈਏ ਖੁੱਲੇ ਡੁੱਲੇ।
ਹਾਂਜੀ, ਯੈਸ। ਮੈਂ ਨਾ ਸੰਧੂ ਸਾਹਿਬ ਬਿਲਕੁਲ ਮੈਂ ਨਾ ਮਾਨਤਾਨ ਕਰਕੇ ਜਿਹੜੀ ਯੈਸ ਨੋ ਹੀ ਦੱਸੀ ਜੀ। ਹੁਣ
ਸਰਦਾਰ ਸਾਹਿਬ ਛੱਡੀਏ ਜਕਾਰਾ ਇਧਰੋਂ ਕੋਈ
ਹੋਰ ਦੋ ਘੱਟ
38 ਦੀ ਦੇ ਦਿਆਂਗੇ ਜੀ।
38 ਦੀ।
ਹਾਂਜੀ।
ਲਓ ਵੀ 14 ਕਿਲੋ ਦੁੱਧ ਤੁਸੀਂ ਚੋਣਾ, ਠੀਕ ਹੈ ਜੀ। 14 ਦਾ ਭਾਵੇਂ 15 ਹੀ ਹੋਵੇ ਜਾਂ 14.5 ਹੀ ਹੋਵੇ।
ਹਾਂਜੀ, ਬਾਕੀ ਸੰਧੂ ਸਾਹਿਬ ਠੰਡੀ ਧੀਰੀ ਬਹੁਤ ਜ਼ਿਆਦੀ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ, ਧਾਰਾਂ ਮਾਰੇ ਇੱਦਾਂ ਕੋਈ ਇੱਦਾਂ ਹੀ ਕੋਈ ਵੀਰ ਚੋਲੇ, ਇਹ ਨਹੀਂ ਆ ਵੀ ਲੱਤ ਛਾੜ ਕਰੂਗੀ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ।
1.38 ਦੀ। ਆਹ ਲਓ ਜੀ, ਮਿੱਠੀ ਵੀ ਮਿੱਠੀ ਕੱਟੀ ਆ, ਠੀਕ ਆ ਜੀ, ਮਿੱਠੀ ਝੋਟੀ ਆ, ਧਾਰ ਤੇ ਕਰਮ ਵਾਲੀ ਆਉਂਦੀ ਆ ਕਿ ਨਹੀਂ?
ਹਾਂਜੀ ਹਾਂਜੀ
ਬਹੁਤ ਪਿਆਰੀ ਆ, 1,38,000 ਦੀ ਭਰਾਵੋ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ, ਡਿਮਾਂਡ ਜੋ ਮਰਜ਼ੀ ਕਰਵਾ ਲਓ।
ਡਿਮਾਂਡ 40 45 ਕੁਛ ਵੀ ਕਰਾ ਲਓ। ਬਹੁਤ ਪਿਆਰੀ ਕੱਟੀ ਆ, ਮਗਰ ਵੀ ਇਹਦੇ ਕੱਟੀ ਆ।
ਬਾਕੀ ਸੰਧੂ ਸਾਹਿਬ ਠੰਡੀ ਧੀਰੀ ਇੰਨੀ ਆ ਵੀ ਗਾਂ ਵਰਗੀ ਆ, ਭਾਵੇਂ ਬੱਚਾ ਨਾ ਛੱਡੋ, ਇਸ ਤਰ੍ਹਾਂ ਥੱਲੇ ਬਹਿ ਜਾਓ, ਇਹ ਨਹੀਂ ਆ ਵੀ ਲੱਤ ਤੋਂ ਲੱਤ ਪੁੱਟ ਕੇ ਅੱਗੇ ਪਿੱਛੇ ਹੋਊਗੀ।
ਆ ਤੇ ਪੂਰੀ ਸੀਲ ਸ਼ਰੀਫ ਆ ਗਏ
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਜੇ ਕੁਆਲਿਟੀ ਨੇ ਦੋ ਜਿਹੜੀ ਕੁਆਲਿਟੀ ਉਹਨੇ ਖੜਨਾ, ਜਿਹੜੀਆਂ ਦੇਸੀ ਆ। ਬਾਕੀ ਇਧਰ ਵੇਖੋ, ਆ ਵੀਰ ਕਹਿੰਦੇ ਚਲੋ ਪੂਛ ਪਾਛ ਦੀ ਐ ਪੂਰੀ ਪਤਲੀ ਪੂਛ ਜੀ।
ਬਿਲਕੁਲ। ਮੁੱਢੋਂ ਵੇਖੋ ਤੁਸੀਂ, ਠੀਕ ਆ ਜੀ, ਪਤਲੀ ਪੂਛ ਆ ਤੇ ਚੰਗੀ ਚੋਣ ਚਵਾ ਦੀ ਆ, ਠੀਕ ਆ ਜੀ।
ਹਾਂਜੀ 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 ਹਾਂਜੀ,
ਜਿਹੜੇ ਸੱਜਣ ਆਪਣੇ ਤਕਰੀਬਨ 15 14 ਸਰੀ ਲੱਭ ਰਹੇ, ਠੀਕ ਆ ਜੀ, 1.38 ਦੀ ਤੁਹਾਨੂੰ ਝੋਟੀ ਮਿਲ ਜੂਗੀ, ਦੂਜਾ ਸੂਆ, ਮਗਰ ਕੱਟੀ ਆ। ਅੱਗੇ ਨੈਕਸਟ ਆਪਣੇ ਕੋਲ ਆ ਮੱਝ ਆ ਗਈ ਵੀਰੇ।
ਮਗਰ ਕੱਟਿਆ। ਹਾਂਜੀ ਸੰਧੂ ਸਾਹਿਬ, ਇਹ ਵੀ ਝੋਟੀ ਦੂਜਾ ਸੂਆ ਸੂਈ ਜੇ, ਤੇ ਸੂਈ ਨੂੰ ਇਹਨੂੰ ਵੀ ਜਿਹੜਾ ਹੋ ਗਿਆ ਅੱਜ ਪੰਜਵਾਂ ਦਿਨ ਹੋ ਗਿਆ, ਅੱਜ ਪੰਜਵਾਂ ਛੇਵਾਂ ਦਿਨ।
ਠੀਕ ਆ ਜੀ, ਪੰਜਵਾਂ ਛੇਵਾਂ ਦਿਨ ਆ, ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ ਸੂਆ ਦੀ ਝੋਟੀ ਦਾ।
ਠੀਕ ਹੈ ਜੀ,
ਤੇ ਇਸ ਟਾਈਮ ਜਿਹੜੀ ਆ 11 ਕਿਲੋ ਦੁੱਧ ਤੇ ਚੱਲਣ ਦੀ ਆ, 10 ਕਿਲੋ ਦੀ ਚਾਹੇ ਕੋਈ ਵੀਰ ਧਾਰ ਵੀ ਮਾਰੇ, ਆਪਾਂ ਗਾਰੰਟੀ ਨਾ ਭੇਜਦਾ।
ਠੀਕ ਹੈ। ਬੱਚਾ ਮਗਰ ਕੀ ਆ ਗਿਆ?
ਬੱਚਾ ਮਗਰ ਇਹਦੇ ਕਟਾ ਗਿਆ ਜੀ।
ਲਓ ਬਈ 10 ਕਿਲੋ ਦੀ ਮੇਰਾ ਵੀਰ ਭਾਵੇਂ ਰਾਜਵੀਰ ਦਾ ਵੀ ਧਾਰ ਨਾ ਮਾਰਿਓ, ਮਤਲਬ ਇਹ ਆ ਵੀ ਆਨਲਾਈਨ ਵੀ ਸੌਦਾ ਕਰਦੇ ਹੋ, ਅੱਖਾਂ ਮੀਟ ਕੇ ਸੌਦਾ ਕਰ ਲਿਓ, ਠੀਕ ਹੈ ਜੀ।
ਹਾਂਜੀ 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 ਹਾਂਜੀ
ਵੀ 10 ਕਿਲੋ ਦੁੱਧ ਕਰਮਾਂ ਵਾਲੀ ਚੌਗੀ ਤੇ ਵਜਨ ਵਟਾ ਵੇਖੋ ਕਰਮਾਂ ਵਾਲੀ, ਪਲੀ ਪਲੀਤੀ ਵੇਖੋ, ਫੁੱਲ ਵਜਨ ਵਟਾ ਤੇ ਹਫ਼ਤੇ ਖੰਡ ਦੀ ਸੂਈ ਏ, 7 ਦਿਨਾਂ ਦੀ ਸੂਈ ਏ ਤੇ ਮਗਰ ਕੱਟੀ ਆ ਗਈ ਇਹਦੇ, ਕੱਟਾ ਮਗਰ ਕੱਟਾ, ਠੀਕ ਹੈ ਜੀ।
ਹਾਂਜੀ ਹਾਂਜੀ, 7 ਦਿਨਾਂ ਦੀ ਸੂਈ ਹੈ ਜੀ, ਸਾਫ ਤੋਂ ਮਗਰ ਕੱਟਾ ਜੀ। ਹਾਂਜੀ, ਮਗਰ ਇਹਦੇ ਮਗਰ ਕੱਟਾ ਜੀ।
ਬਾਕੀ ਬੱਚੇ ਇੱਕ ਪਾਸੇ ਬੱਝੇ ਆ, ਠੀਕ ਹੈ ਜੀ। ਐਂਡ ਦੇ ਵਿੱਚ ਆਪਾਂ ਬਿਲਕੁਲ ਵੇਰਵੇ ਦੇ ਨਾਲ ਦੱਸ ਦਿਆਂਗੇ ਪਹਿਲੇ, ਦੂਜੇ, ਤੀਜੇ ਨੰਬਰ ਵਾਲੀ ਮੱਝ ਦਾ ਕੀ ਕੀ ਬੱਚਾ ਹੈਗਾ।
ਹਾਂਜੀ ਹਾਂਜੀ,
ਬਾਕੀ ਢਾਂਚਾ ਤੁਸੀਂ ਚੈੱਕ ਕਰੋ, ਮੈਂ ਇਹਦਾ ਸਿੰਗ ਦੀ ਬਣਾਵਟ ਵਧੀਆ, ਠੀਕ ਹੈ ਜੀ, ਲੰਬਾਈ ਲੰਬੂਈ ਬਹੁਤ ਵਧੀਆ।
ਇੱਕ ਨੰਬਰ ਤੇ।
ਅੱਗੋਂ ਇੱਕ ਵਾਰੀ ਵੀਰੇ ਮਾੜਾ ਜਿਹਾ ਅੱਗੋਂ ਘੁਮਾ ਕੇ ਫੇਰ ਮੋੜ ਦਿਓ।
ਇਧਰੋਂ ਘੁਮਾ ਲਓ।
ਅੱਗੋਂ ਥੋੜਾ ਨਾ ਅਗਲੇ ਪਾਸੇ ਘੁਮਾ ਕੇ ਫੇਰ ਮੋੜ ਕੇ ਦਿਖਾ ਦਿਓ। ਇਸ ਵਕਤ ਦੋਸਤੋ 10 ਕਿਲੋ ਦੁੱਧ।
ਬਾਕੀ ਸੰਧੂ ਸਾਹਿਬ ਵਿਰਲਾਂ ਵੁਰਲਾਂ ਵੇਖ ਲਓ, ਇੱਕੋ ਜੀ ਸਪੇਸ ਵੰਡ ਮਾ ਗੇਟ ਗੇਟ ਦੀਆਂ ਵਿਰਲਾਂ ਇੱਥੋਂ ਹੀ ਬੰਨੀ।
ਹਾਂ
ਦੁੱਧ ਤੇ ਸੰਧੂ ਸਾਹਿਬ ਇਹ ਆ ਵੀ ਚੌ ਪੰਜਾਂ ਦਿਨਾਂ ਤੱਕ ਝੋਟੀ ਜਿਹੜੀ ਆ ਹੋ ਸਕਦਾ 14-15 ਕਿਲੋ ਹੀ ਚਵਾ ਜਵੇ ਜੀ।
ਹਾਂ
ਹਾਂਜੀ, ਬਾਕੀ ਇਹ ਅਗਲੇ ਵੀਰ ਦੇ ਸਾਹਮਣੇ ਆਪਾਂ ਜੋ ਅੱਜ ਆ ਉਹਦੀ ਆਪਾਂ ਗਾਰੰਟੀ ਦੇਵਾਂਗੇ, ਉਹ ਆਪਾਂ ਚਵਾ ਕੇ ਦੇਵਾਂਗੇ, ਚਾਹੇ ਕੋਈ ਵੀਰ ਦੋ ਡੰਗ ਚੋਲਵੇ, ਕੋਈ ਚਾਰ ਡੰਗ ਚੋਲਵੇ।
ਬਿਲਕੁਲ।
ਹਾਂਜੀ
ਲਓ ਜੀ ਕਰੋ ਚੈੱਕ, ਠੀਕ ਆ। ਸੋ 10 ਕਿਲੋ ਦੀ ਦੋਸਤੋ ਪੂਰੀ ਤਸੱਲੀ ਆ, 10 ਕਿਲੋ ਤੇ ਕੋਈ ਵੀਰ ਆਨਲਾਈਨ ਸੌਦਾ ਕਰ ਲੇ ਤੇ ਆਣ ਕੇ ਚੋ ਕੇ ਤਸੱਲੀ ਕਰਨੀ ਆ।
ਹਾਂਜੀ ਹਾਂਜੀ
ਸੋ ਚੱਡਾ ਭਾਂਡਾ ਮੇਰਾ ਭਰਾ ਚੈੱਕ ਕਰੋ, ਬਹੁਤ ਖੂਬਸੂਰਤ ਲੇਵਾ, ਬੜਾ ਟਿਕਾਣੇ ਤੇ ਲੇਵਾ, ਚੌਰਸ ਇਕਸਾਰ ਪਧਰਾਈ ਤੁਸੀਂ ਵੇਖ ਸਕਦੇ ਜੇ ਬੈਕ ਸਾਈਡ ਆਹ ਦੇਖੋ। ਠੀਕ ਆ ਬਾਈ, ਤੋਰ ਲਾ ਵੀਰ, ਠੀਕ ਆ ਜੀ। ਤਾਂ ਪੁੱਠਾ ਪਾਠਾ ਵੇਖੋ ਮੇਰਾ ਭਰਾ ਕਿਹੜਾ ਲੱਗਾ ਕਰਮ ਵਾਲੀ ਨੂੰ, ਵੀ ਪੂਰੀ ਗੋਲ ਸਰਾਣੇ ਵਰਗੀ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਗਲਾਈ ਗਲੂਈ ਬੜੀ ਆ ਮੈਂ ਇਹਨੂੰ।
ਹਾਂਜੀ ਹਾਂਜੀ
ਆਹ ਦੇਖੋ, ਰਾਜਵੀਰ ਛੱਡ ਕੇ ਕੀ ਕਰਦੇ ਆ ਮੁੱਲ ਦਾ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹਦਾ ਵੀ ਭਾਵੇਂ 1.5 ਕਰਾ ਲਓ, ਭਾਵੇਂ 1.60 ਕਰਾ ਲਓ, ਅੱਜ 1.45 ਚੋਂ 3000 ਛੱਡ ਦਾਂਗੇ, 1.42 ਦੀ ਝੋਟੀ ਦੇ ਦਿਆਂਗੇ।
ਹਾਂਜੀ ਹਾਂਜੀ, 1.42 ਦੀ।
ਹਾਂਜੀ, 1.42 ਦੇ ਦਿਆਂਗੇ।
ਠੀਕ ਹੈ ਵੀਰੇ।
ਹਾਂਜੀ
ਲਓ ਵੀ 1.42 ਦੀ ਦੋਸਤੋ ਵੀਰਾਂ ਦਾ ਵੀ ਇਹ ਆਪਾਂ ਝੋਟੀ ਦੇ ਦਿਆਂਗੇ।
ਹਾਂਜੀ
ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ।
ਹਾਂਜੀ।
ਤੇ ਬਾਕੀ ਮੈਂ ਤੁਹਾਨੂੰ ਦੱਸ ਦਿੱਤਾ
ਇਸ ਟਾਈਮ ਸੰਧੂ ਸਾਹਿਬ ਪੂਰਾ ਮਤਲਬ ਕਿ ਨੈਟ ਜਿਹੜਾ 11 ਕਿਲੋ ਦੁੱਧ ਤਿਆਰ ਆ, ਆਪਾਂ 10 ਦੀ ਜਿਹੜੀ ਆਪਾਂ ਕਿਹਾ ਹੋਵੇ 10 ਦੀ ਆਪਾਂ ਕੋਈ ਵੀਰ 2 ਟਾਈਮ ਚੋਲਵੇ, ਕੋਈ 3 ਟਾਈਮ ਚੋਲਵੇ, ਕੋਈ 4 ਟਾਈਮ ਚੋਲਵੇ।
ਵੀ ਗੱਲ ਉਹ ਆ ਵੀ ਕੋਈ ਧੁੜਕੂ ਨਹੀਂ ਆ ਇੱਥੇ ਆ ਕੇ, ਇਹ ਨਹੀਂ ਵੀ ਕੋਈ 10 ਦੱਸਿਆ ਵੀ 9 ਰਹਿੰਦਾ ਵੀਰੇ।
ਹਾਂਜੀ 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 ਹਾਂਜੀ। ਕੋਈ ਵੀਰ ਏਦਾਂ ਨਹੀਂ ਖੜੂਗਾ, ਇਹ ਨਹੀਂ ਆ ਵੀ ਵੀਰ ਨੇ ਰਕਮ ਦੇ ਕੇ ਚੀਜ਼ ਖੜਨੀ, ਇਹ ਨਹੀਂ ਆ ਵੀ ਇੱਥੋਂ 10 ਕਮਾਂਗੇ ਘਰੇ ਜਾ ਕੇ 5 ਨਿਕਲੂ, 6 ਨਿਕਲੂਗਾ।
ਆ ਆ ਬਸ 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 ਬਸ।
ਹਾਂਜੀ ਹਾਂਜੀ।
ਲਓ ਵੀ ਭਰਾਵੋ,
2 ਟਾਈਮ ਵੀਰ ਕੋਈ ਚੋਗੇ, 3 ਟਾਈਮ ਚੋਗੇ, ਆਪਦੀ ਤਸੱਲੀ ਕਰਕੇ ਖੜੀ ਬੇਸ਼ੱਕ।
ਬਸ ਬਸ।
ਹਾਂਜੀ।
ਲਓ ਵੀ ਤਸੱਲੀ ਕਰ ਲਿਓ, ਠੀਕ ਆ ਜੀ, ਜਿੱਦਾਂ ਮਰਜ਼ੀ ਚਵਾਈ ਕਰੋ। ਬਹੁਤ ਵਧੀਆ, ਠੀਕ ਆ ਜੀ, ਚੰਗੀ ਮੱਝ। 1.32,
ਨਹੀਂ, 1.42।
1.42, ਸੌਰੀ 1.42 ਦੀ, ਠੀਕ ਆ ਜੀ।
ਹਾਂਜੀ।
ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਝੋਟੀ ਦਾ ਵੇਰਵਾ ਕੀ ਹੈ ਵੀਰ ਰਾਜਵੀਰ?
ਸੰਧੂ ਸਾਹਿਬ ਇਹ ਮੂੰਹ ਤੋਂ 6 ਦੰਦ ਜੇ ਕੱਟੀ।
ਛਿੱਗੀ ਆ।
ਹਾਂਜੀ, ਮੂੰਹ ਤੋਂ 6 ਦੰਦ, ਇਹ ਦੂਜਾ ਸੂਆ ਜੇ। ਇਸ ਟਾਈਮ ਜਿਹੜੀ ਆ 13 ਕਿਲੋ ਦੁੱਧ ਤੇ ਚੱਲਣ ਦੀ ਆ, 12 ਦੀ ਚਾਹੇ ਕੋਈ ਵੀਰ ਧਾਰ ਵੀ ਨਾ ਮਾਰੇ।
ਲੈ ਵੀ ਝੋਟੀ ਬੜੀ ਖਰੀ ਏ
ਹਾਂਜੀ ਸੰਧੂ ਸਾਹਿਬ ਪਹਿਲੇ ਸੂਏ ਵੀਰ ਹਰਿਆਣਿਓਂ ਲਿਆਏ ਆ, ਐਰਕੀ ਆਪਾਂ ਉਹਨਾਂ ਕੋਲੋਂ ਖਰੀਦੀ ਆ।
ਆ। ਠੀਕ ਆ।
ਤੇ ਪਿਛਲੇ ਸੂਏ ਵੀ ਇਹਨੇ ਜਿਹੜਾ ਵਾ 14-15 ਕਿਲੋ ਦੁੱਧ ਭਰਿਆ ਵਾ।
ਹਾਂ ਹਾਂ ਹਾਂ।
ਹਾਂਜੀ।
ਲੈ ਵੀ ਹੁਣ ਦਿਨ ਕਿੰਨੇ, 5-6 ਹੋਏ ਆ,
ਹੁਣ ਸੰਧੂ ਸਾਹਿਬ ਇਹਨੇ 7 ਦਿਨ ਹੋ ਗਏ ਜੀ ਇਹਨੂੰ 8।
7 ਦਿਨ ਮਗਰ ਕੱਟੀ ਪਾਈ ਕਿ?
ਤੇ ਬਾਕੀ ਗੱਲ ਜੇ ਇਹਦੇ ਮਗਰ ਕੱਟੀ ਵੀ ਜਿਹੜੀ ਆ ਸੈਕਸਡ ਸੀਮਨ ਦੀ ਜੇ, ਹੁਣ ਉਹਨਾਂ ਦਾ ਜਿਹੜਾ ਵਾ ਬੇਟਾ ਫੋਰਨ ਚੱਲ ਗਿਆ ਵਾ, ਉਹਨਾਂ ਨੂੰ ਮਤਲਬ ਪਤਾ ਨਹੀਂ ਇਸ ਬਾਰੇ।
ਹਾਂ ਹਾਂ ਹਾਂ, ਠੀਕ ਆ ਠੀਕ ਆ ਠੀਕ ਆ।
ਹਾਂਜੀ। ਤੇ ਆਪਣੇ ਕੋਲ ਝੋਟੀ ਜਿਹੜੀ ਆ ਕੱਲ ਹੀ ਆਈ ਆ।
ਲਓ ਵੀ ਮਗਰ ਕੱਟੀ, ਇਧਰ ਕੱਟੀ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਸ਼ਾਹੀ ਦੇ ਵਿੱਚ ਕੱਟੀ ਆ ਮਗਰ। ਆਹ ਵੇਖੋ ਜੀ, ਸੈਕਸਰ ਸੀਮਨ ਦੀ ਮਗਰ ਕੱਟੀ ਆ, ਬਿਲਕੁਲ ਤੁਸੀਂ ਵੇਖੋਗੇ ਬਲੈਕ, ਮਗਰ 2-3 ਇੰਚ ਪੂਛ ਹੀ ਵਾਈਟ ਆ ਕੱਟੀ ਦੀ ਵੀ।
ਹਾਂਜੀ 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 ਹਾਂਜੀ
ਤੇ ਝੋਟੀ ਕਰਮਾਂ ਵਾਲੀ ਦੂਜਾ ਸੂਆ ਸੂਈ ਆ, ਇਸ ਵਕਤ 12 ਕਿਲੋ 13 ਕਿਲੋ 12-13 ਕਿਲੋ ਤਸੱਲੀ ਵਾਲਾ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ। ਸੰਧੂ ਸਾਹਿਬ ਝੋਟੀ ਦੁੱਧ ਹੋ ਸਕਦਾ ਕਰ ਜੇ ਤੇ 16 ਪਲੱਸ ਹੀ ਚੱਲ ਜੇ, ਪਰ ਇਹ ਆ ਵੀ ਚਲੋ ਹੁਣ ਜੋ ਜਿਸ ਤੇ ਚੱਲਣ ਦੀ ਜਿੰਨੇ ਦੁੱਧ ਤੇ ਉਹਨਾਂ ਜਿਹੜਾ ਆਪਾਂ ਚਵਾ ਕੇ ਦੇਵਾਂਗੇ।
ਹਾਂ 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 ਹਾਂ, ਕੋਈ ਗੱਲ ਨੀ। ਆ ਦੇਖੋ,
ਖੁਰਲੀ ਡਾਕਟਰ।
ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਬਾਕੀ ਨਖੇੜ ਥਣਾਂ ਦੀ ਗੱਲ ਕਰ ਲਈਏ ਤੇ ਨੋਕਲਾ ਥਣ ਆ, ਵੰਡ ਵਿਰਲ ਦੇਖੋ ਮੇਰਾ ਭਰਾ, ਆਹ ਦੇਖੋ।
ਹਾਂਜੀ ਹਾਂਜੀ। ਸੰਧੂ ਸਾਹਿਬ ਚਵਾਈ ਚੂਈ ਵੀ ਇੰਨੀ ਜ਼ਿਆਦੀ ਆ ਵੀ ਹੱਦਾਂ ਹੀ ਭਰਿਆ ਆ ਜੀ।
ਹਾਂ ਲਓ ਜੀ, ਸੋ ਚਵਾਈ ਪਹਿਲਾਂ ਵੀ ਨੋਟ ਕਰਾਇਆ ਵੀ ਕੋਈ ਚਵਾਈ ਵਾਲੇ ਪਾਸੇ ਪਸ਼ੂ ਮਾੜਾ ਨਹੀਂਗਾ, ਤਸੱਲੀ ਤੁਸੀਂ ਕਰਿਓ ਇੱਥੇ ਆਣ ਕੇ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਤੇ ਪਹਿਲੇ ਸੂਏ ਵੀ ਕਰਮਾਂ ਵਾਲੀ 12-13 ਲੀਟਰ ਚਵਾ ਗਈ ਆ।
ਸੰਧੂ ਸਾਹਿਬ ਉਹਨਾਂ ਨੇ ਕਿਹਾ ਵੀ ਅਸੀਂ 13 ਪਲੱਸ ਹੀ ਚੋਇਆ ਵਾ। ਹਾਂਜੀ, ਐਰ ਕਿ ਉਹਨਾਂ ਕਿਹਾ ਵੀ ਚਲੋ 16 ਕਿਲੋ ਝੋਟੀ ਸਾਡੀ ਦੁੱਧ ਕਰੂਗੀ, ਅਸੀਂ ਸਾਂਭੀ ਸੰਭਾਈਏ।
ਠੀਕ ਆ ਠੀਕ ਆ,
ਚਲੋ ਹਰ ਇੱਕ ਬੰਦੇ ਨੂੰ ਆਪਣੀ ਸਾਂਭ ਸੰਭਾਲ ਤੇ ਮਾਣ ਹੁੰਦਾ ਹੈ ਜੀ, ਅਸੀਂ ਇੰਨੀ ਸਾਂਭੀ ਆ।
ਮਾਣ ਹੁੰਦਾ ਬਿਲਕੁਲ ਬਿਲਕੁਲ, ਢਿੱਲ ਵੀ ਨਹੀਂ ਛੱਡੀ ਕਿਸੇ ਨੇ।
ਹਾਂਜੀ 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 ਹਾਂਜੀ
ਲਓ ਵੀ ਇਹ ਨੀ ਕੱਲਾ ਥੱਲਿਓਂ ਕਰਮਾਂ ਵਾਲੀ ਖਿੜੀ ਫਿਰਦੀ ਆ, ਥੱਲਿਓਂ ਚੱਡੇ ਦੇ ਵੀ ਤੇ ਉੱਤੋਂ ਵੀ ਬੜੀ ਗੁਲਾਈਆਂ ਦੇ ਵਿੱਚ ਆ,
ਹਾਂਜੀ। ਬਾਕੀ ਸੰਧੂ ਸਾਹਿਬ ਅਜੇ ਇਹਦੇ ਜਵਾਨ ਵੀ ਨਹੀਂ ਹੋਈ, ਇਹ ਦੰਦਾਂ 'ਚ ਫਿਰਦੇ ਮੂੰਹ ਤੋਂ ਪਿਓਰ 6 ਦੰਦ, ਮੈਂ ਕੰਨੀਆਂ ਵਾਲੇ ਦੰਦ ਦੋਵੇਂ ਖੜੇ ਆ,
ਐ ਪੂਰੇ ਦੁੱਧ ਦੰਦ ਖੜੇ ਆ ਜੀ।
ਪੂਰੇ ਦੁੱਧ ਦੰਦ ਖੜੇ ਆ ਜੀ।
ਲਓ ਵੀ ਮਗਰ ਬੱਚਾ ਵੀ ਬਹੁਤ ਖੂਬਸੂਰਤ ਆ, ਜੇਕਰ ਮਦਰ ਚੰਗੀ ਆ, ਮਗਰ ਇਹ ਵੀ ਗੋਡ ਗਿਫਟ, ਠੀਕ ਹੈ ਜੀ, ਨਾਲ ਬੱਚਾ ਵੀ ਤੁਹਾਨੂੰ ਮਿਲ ਗਿਆ ਕੱਟੀ।
ਹਾਂਜੀ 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 ਬਾਕੀ ਆਪਾਂ ਚਲੋ ਉਹਨਾਂ ਨਾਲ ਅੱਜ ਮਤਲਬ ਪੁੱਛ ਕੇ ਆਂਦੇ ਸੀ ਵੀ ਦੱਸ ਦਾਂਗੇ, ਕਿਉਂਕਿ ਕਿਹੜਾ ਅਸੀਂ ਟੀਕਾ ਭਰਵਾਇਆ ਸੀ।
ਪਲੱਸ ਪੁਆਇੰਟ। ਹਾਂਜੀ ਹਾਂਜੀ,
ਹਾਂਜੀ, ਉਹਨਾਂ ਦਾ ਬੇਟਾ ਫੌਰਨ ਹੈ ਤੇ ਉਹਨੇ ਟੀਕਾ ਟੂਕਾ ਭਰਵਾਇਆ ਸੀ ਇਹਨੂੰ, ਜੋ ਵੀ ਭਰਵਾਇਆ ਉਹਨਾਂ ਨੂੰ ਪਤਾ ਨਹੀਂ ਸੀ।
2500 ਰੁਪਏ ਦੀ ਬਣਾਇਆ ਜਨਾ।
ਉਹ ਆਂਦੇ ਵੀ 2500 ਰੁਪਏ ਦਾ ਟੀਕਾ ਭਰਵਾਇਆ ਸੀ, ਕੱਟੀ ਜਾ 66 ਸੀਮਨ ਭਰਵਾਇਆ ਸੀ।
ਨਾ ਠੀਕ ਆ, ਠੀਕ ਆ।
ਹਾਂਜੀ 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 ਬਿਲਕੁਲ ਜੀ।
ਚਲੋ ਸ਼ੌਂਕ ਹੁੰਦਾ ਜੀ, ਸ਼ੌਂਕ ਨਾਲ ਹੀ ਕੰਮ ਹੁੰਦਾ। ਤੇ ਬਾਕੀ ਝੋਟੀ ਬਹੁਤ ਖੂਬਸੂਰਤ ਆ। ਇਹਦਾ ਮੁੱਲ ਰਾਜਵੀਰ ਕਰਦੇ ਕਿੰਨੇ ਦੀ ਦੇ ਰਿਹਾ ਅੱਜ ਵੀਰ?
ਸੰਧੂ ਸਾਹਿਬ, ਜਿੱਦਾਂ ਦੀ ਝੋਟੀ ਹੈ, ਝੋਟੀ ਤੇ 2 ਲੱਖ ਦੀ ਜੀ, ਪਰ ਆਪਾਂ ਅੱਜ ਦੇ ਭਾਅ ਨਾਲ ਦੇਵਾਂਗੇ ਝੋਟੀ।
ਹਾਂ ਹਾਂਜੀ
ਮੁੱਲ ਕਰਾਉਣਾ ਸੰਧੂ ਸਾਹਿਬ ਇਹਦਾ ਭਾਵੇਂ 1.60 ਕਰਾ ਲਿਓ, 1.65 ਕਰਾ ਲਿਓ, ਡੇਢ ਚੋਂ ਮਾਨਤਾਨ ਕਰ ਦਾਂਗੇ, 5 ਛੱਡ ਦਾਂਗੇ, 45 ਦੀ ਝੋਟੀ ਦੇ ਦੇਣੀ।
ਹਾਂਜੀ, 45 ਦੀ ਹਾਂ ਨਹੀਂ ਹੈ।
ਹਾਂਜੀ, 5 ਹੋਰ ਛੱਡ ਦਾਂਗੇ, 40 ਦੀ ਰਹਿ ਗਈ ਐਸ ਨੂੰ।
ਠੀਕ ਹੈ, 40 ਦੀ।
ਹਾਂਜੀ
ਲਓ ਵੀ ਕੱਟੀ ਕੱਟੀ ਆ, ਮਗਰ ਵੀ ਕੱਟੀ ਆ, ਠੀਕ ਆ ਜੀ।
ਹਾਂਜੀ।
ਝੋਟੀ ਥੱਲੇ 12 13 12 ਲੀਟਰ ਦੁੱਧ।
ਬਾਕੀ ਸੰਧੂ ਸਾਹਿਬ ਸਫਾਈਆਂ ਸਫੂਈਆਂ ਵੇਖੋ ਝੋਟੀ ਨੂੰ ਇੰਨੀਆਂ ਜ਼ਿਆਦੀਆਂ ਏ ਵੀ ਹੱਦਾਂ ਹੀ ਪਾਰ ਹੈ ਜੀ।
ਹਾਂ, ਬਾਕੀ ਮੇਰਾ ਭਰਾ ਵੇਖੋ ਰੰਗ ਢੰਗ ਵੇਖੋ ਕਰਮਾਂ ਵਾਲੀ ਨੂੰ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਠੰਡੀ ਧੀਰੀ ਇੰਨੀ ਹੈ ਵੀ ਕੋਈ ਇਹ ਨਹੀਂ ਵੀ ਲੱਤ ਛਾੜਾ ਵੀ ਹੱਥ ਫੇਰਾਂਗੇ।
ਆਹ ਦੇਖੋ,
ਬਰੀਕੀਆਂ ਵੇਖੋ ਕੱਟੀ ਦੀਆਂ ਬਰੀਕੀਆਂ।
ਹਾਂ ਹਾਂ, ਨਹੀਂ ਨਹੀਂ, ਸਾਰੀ ਚੰਗੀ ਆ, ਸਿੰਗਲ ਹੱਡੀ ਆ ਗਈ ਆ।
ਬਾਕੀ ਪਤਲੀ ਪੁਤਲੀ ਬਹੁਤ ਜ਼ਿਆਦੀ ਜੀ ਇਧਰ। ਹਾਂਜੀ
ਬਾਕੀ ਵਿਚਕਾਰੋਂ ਤੁਸੀਂ ਵੇਖੋ ਕਰਮ ਵਾਲੀ 4 ਇੰਚ ਉੱਚੀ ਆ, ਚੰਗੇ ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ, ਠੀਕ ਆ ਜੀ।
ਹਾਂਜੀ
ਅਜੇ ਦੂਜਾ ਸੂਆ ਝੋਟੀ ਸੂਈ ਹੈ, ਗਾਂ ਕਰਮ ਵਾਲੀ ਵਾਧੇ ਵਾਲੀ ਆ, ਗਾਂ ਜਿੰਨੇ ਸੂਏ ਵੀ ਤੀਜੇ ਚੌਥੇ ਸੂਏ ਜਾਣਾ ਹੋਰ ਵੀ ਰਿਕਾਰਡ ਕਰੂ ਕਾਇਮ।
ਹਾਂਜੀ ਹਾਂਜੀ ਹਾਂਜੀ
ਸੋ ਇੱਕ 40 ਦੀ ਹਾਂ ਨਾਲ ਜਿਹੜੀ ਇਹ ਕੱਟੀ ਝੋਟੀ ਮਿਲ ਜੂਗੀ ਤੁਹਾਨੂੰ।
ਯੈਸ ਨੂੰ। ਹਾਂਜੀ
ਅੱਗੇ ਨੈਕਸਟ ਰਾਜਵੀਰ ਅਗਲੀ ਮੈਂ ਦੀ ਗੱਲ ਕਰੀਏ ਤੇ ਇਹਦਾ ਵੇਰਵਾ ਕੀ ਹੈ ਵੀਰ?
ਸੰਧੂ ਸਾਹਿਬ, ਇਹ ਰਾਤ ਦੀ ਸੂਈ ਜੇ ਝੋਟੀ ਸੰਧੂ
ਰਾਤ ਦੀ ਸੂਈ ਦੇ।
ਰਾਤੀ ਸੂਈ ਆ।
ਸਾਹਿਬ। ਹਾਂਜੀ ਹਾਂਜੀ। ਇਹਦੀ ਮਤਲਬ ਸ਼ਾਮੀ ਵੀ ਚਵਾਈ ਕੀਤੀ ਹੈ, ਸਵੇਰੇ ਵੀ ਜਿਹੜੀ ਆ ਕੋਈ 3 ਕਿਲੋ ਦੀ ਬੱਚੇ ਨੂੰ ਚੰਗਾ ਕੇ ਜਿਹੜੀ ਚਵਾਈ ਕੀਤੀ, ਮਗਰ ਇਹਦੇ ਕੱਟੀ ਆ ਗਈ ਜੀ।
ਠੀਕ ਹੈ ਵੀਰੇ, ਮਗਰ ਕੱਟੀ ਏ, ਆਹ ਬੱਚਾ ਮਗਰ।
ਹਾਂਜੀ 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 ਆ ਬੱਚਾ।
ਲਓ ਜੀ, ਇੱਕ ਮਤਲਬ ਕਿ ਇੱਕ ਦੋ ਡੰਗ ਦੀ ਚਵਾਈ ਹੋਈ ਆ।
ਹਾਂਜੀ,
ਲੈ ਵੀ ਠੀਕ ਆ। ਤੇ ਇਹ ਸੂਬਿਆਂ ਦੇ ਵਿੱਚ ਰਾਜਵੀਰ ਕਿੰਨਾ ਫਿਰ?
ਸੂਆ ਸੰਧੂ ਸਾਹਿਬ ਇਹਦਾ ਵੀ ਦੂਜਾ ਜੀ।
ਲਓ ਜੀ ਦੂਜਾ ਸੂਬਾ, ਬਾਕੀ ਮੱਝ ਤੁਸੀਂ ਚੈੱਕ ਕਰੋ।
ਹਾਂਜੀ, ਬਾਕੀ ਨੀਲੀ ਚ ਆ ਗਈ ਆ, ਮਾਰਕਿੰਗ ਮੋਰਕਿੰਗ ਜਿਹੜੀ ਆ ਬਹੁਤ ਸੋਹਣੀ ਆਈ ਜੇ।
ਠੀਕ ਆ।
ਚੌਹਾਂ ਪੈਰਾਂ ਤੇ ਮੌਕੇ ਮਾਰਕਿੰਗ ਹੈਗੀ ਜੇ, ਅੱਖ ਬਿੱਲੀ ਜੇ।
ਆ ਆ ਲੈ ਵੀ
ਹਾਂਜੀ, ਚੱਲ ਹੋਰ ਤੋਰ ਤੇ ਕੋਈ ਨੀ।
ਬਰੀਕੀਆਂ ਲਾਉਣੀ ਜੀ।
ਇਹ ਆਪਣੇ ਤਕਰੀਬਨ ਇੱਥੇ ਫਾਰਮ ਤੇ ਸੂਈ ਹੈ ਨਾ, ਜੇਰ ਜੂਰ ਪਾਤੀ ਸੀ ਪ੍ਰੋਪਰ।
ਹਾਂਜੀ ਹਾਂਜੀ, ਆਪਣੇ ਫਾਰਮ ਤੇ ਬਾਕੀ ਸੰਧੂ ਸਾਹਿਬ ਇਹਦੀ ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ, ਜੇ ਕੋਈ ਵੀਰ ਇਹਦੀ ਜੇਰ ਜੂਰ ਦੀ ਵੀਡੀਓ ਮੰਗੂਗਾ ਤਾਂ ਆਪਾਂ ਉਹ ਕੇ ਬਿਲਕੁਲ ਦਵਾਂਗੇ।
ਹਾਂ ਹਾਂ, ਲਓ ਵੀ ਇੱਕ ਵਾਰੀ
ਠੰਡੀ ਧੀਰੀ ਇਹ ਵੀ ਇੰਨੀ ਜ਼ਿਆਦਾ ਜੀ, ਹੱਦਾਂ ਹੀ ਪਾਰ ਜੀ।
ਬਾਹਰ ਕੱਢ ਕੇ ਦੋਸਤੋ ਤਸੱਲੀ ਨਾਲ ਦਿਖਾਉਣੇ ਵੀ ਨੀਲੀ ਦੀ ਪਿਓਰ ਮੈਂ ਆ।
ਹਾਂਜੀ
ਮਗਰਲੇ ਪੈਰ ਜਿਹੜੇ ਧੁੱਪੇ ਆ, ਚੱਡੇ ਦੇ ਨਿਸ਼ਾਨ ਮੇਵੇ ਤੇ।
ਹਾਂਜੀ
ਇਧਰ ਅੱਖਾਂ ਦੀ ਗੱਲ ਕਰ ਲਈਏ ਤੇ ਬਿੱਲੀ ਮਣਕੀ ਅੱਖ, ਮੱਥੇ ਬੱਲ, ਗੋਲ ਸਿੰਗ।
ਹਾਂਜੀ ਹਾਂਜੀ ਹਾਂਜੀ।
ਦੂਜਾ ਸੂਆ ਇਹ ਝੋਟੀ ਸੂਈ ਹੈ ਤੇ ਅੱਜ ਹੀ ਸੂਈ ਹੈ ਕਰਮਾਂ ਵਾਲੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ ਕੱਲ ਸ਼ਾਮ ਦੀ।
ਸ਼ਾਮ ਦੀ ਸੂਈ, ਕੱਲ ਦੀ ਸੂਈ। ਹਾਂਜੀ, ਕੱਲ ਸ਼ਾਮ ਦੋ ਚਵਾਈਆਂ ਹੋ ਗਈਆਂ, ਮੈਂ ਹੁਣ ਤੀਜੀ ਚਵਾਈ ਹੋਣੀ।
ਲੈ ਵੀ ਥਣ ਤਾਂ ਇਹਨੂੰ ਰਾਜਵੀਰ ਜਿਵੇਂ ਉਹ ਗੱਲ ਕਰਦੇ ਵੀ ਸ਼ਾਹੀ ਵਾਲ ਵੈਰਾ ਹੋਰ ਗੱਲ ਕਰੀ।
ਸ਼ਾਹੀ ਵਾਲਾ ਜਿਹੜਾ। ਬਾਕੀ ਸਾਨੂੰ ਤਾਂ ਠੰਡੀ ਧੀਰੀ ਇੰਨੀ ਆ, ਤੁਹਾਨੂੰ ਮੈਂ ਉੱਥੇ ਬੰਨ ਕੇ ਮਤਲਬ ਧਾਰਾਂ ਮਰਵਾ ਕੇ ਵਿਖਾਉਂਦਾ ਵਾ।
ਹਾਂ,
ਬੱਚਾ ਵੀ ਮਤਲਬ ਕਿ ਤਾਜ਼ਾ ਸੂਇਆ ਡੰਗਰ ਬੱਚੇ ਤੋਂ ਬਿਨਾਂ ਆ ਗਿਆ ਉਹਨੂੰ ਆਉਣ ਦਿੰਦਾ।
ਉਹ ਤਾਂ ਹੈ ਪੋਲੀ ਹੈ ਚੋਣ ਜਾਣ ਦੀ।
ਇੱਥਾਂ ਥੱਲੇ ਬਹਿ ਜਾ। ਮੈਂ ਸਮਝਦਾ ਆਪਾਂ ਧਾਰਾਂ ਮਾਰ ਦੇਣੀਆਂ ਹੁਣੇ, ਮੈਂ ਕੋਈ ਹੱਦੋਂ ਪਾਰ ਜੇ।
ਠੀਕ ਆ,
ਹਾਂਜੀ ਹਾਂਜੀ, ਚੋਣ ਚ ਭਾਵੇਂ ਕੋਈ ਬੱਚਾ ਵੀ ਜਾਊਗਾ ਨਾ ਤੇ ਤਾਂ ਵੀ ਮਤਲਬ ਕਿ ਗਾਵਾਂ ਵਰਗੀ ਚਵਾਈ ਹੈ ਜੀ।
ਲੈ ਹਾਂ ਲਓ ਵੀ ਜਿਹੜੇ ਮੇਰੇ ਭਰਾ ਨੀਲੀ ਦਾ ਸ਼ੌਂਕ ਰੱਖਦੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਨੀਲੀ ਝੋਟੀ ਆ, ਦੂਜਾ ਸੂਆ, ਮਗਰ ਕੱਟੀ ਆ, ਜੇਰ ਜੂਰ ਪ੍ਰੋਪਰ ਡਨ।
ਹਾਂਜੀ ਹਾਂਜੀ
ਇੱਕ ਦੋ ਡੰਗ ਦੀਆਂ ਜੇ ਚਵਾਈਆਂ ਹੋਈਆਂ ਨੇ, ਬੌਲੇ ਦੇ ਵਿੱਚ ਹੀ ਕਰਮਾਂ ਵਾਲੀ ਤੁਰੀ ਫਿਰਦੀ ਆ।
ਹਾਂਜੀ
ਤੇ ਬਾਕੀ ਬਹੁਤ ਖੂਬਸੂਰਤ, ਚੰਗਾ ਚੌੜਾ ਪਿੱਠ ਪੁੜਾ, ਹਵਾਨੇ ਲੇਵੇ ਦੀ ਸਾਫ਼।
ਹਾਂਜੀ ਹਾਂਜੀ
ਵੀ ਚਵਾਈ ਤੁਹਾਨੂੰ ਦੱਸ ਵੀ ਦਿੱਤੀ ਹੈ ਵੀ ਚਵਾਈ ਹੈ ਪੋਲੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਗੋਲ ਬੜਾ ਕਾਇਮ ਆ, ਮੋਟਾ ਥਣ ਆ ਤੇ ਚਵਾਈ ਪੋਲੀ ਆ।
ਚਵਾਈ ਚੋਈ ਪੋਲੀ ਸੰਧੂ ਸਾਹਿਬ।
ਕੀ ਮੁੱਲ ਆ ਰਾਜਵੀਰ?
ਸੰਧੂ ਸਾਹਿਬ, ਇਹਦਾ ਮੁੱਲ ਜਿਹੜਾ ਵਾ ਆਪਾਂ ਮੌਕੇ ਤੇ ਕਰਾਂਗੇ ਫੋਨ ਤੇ।
ਅੱਛਾ ਜੀ।
ਇਹਦਾ ਕੋਈ ਵੀਰ ਜਿਹੜਾ ਵਾ ਉਹ ਸੌਦਾ ਕਰਨ ਦਿਆ ਸੀ ਹੁਣੇ, ਤੇ ਉਹ ਫਿਰ ਉਹ ਆਂਦਾ ਸੀ ਮੈਂ ਸਵੇਰੇ ਮਤਲਬ ਆਉਣਾ ਵਾ, ਫਿਰ ਉਹਨੇ ਵੀ ਵੀਡੀਓ ਤੇ ਪਾਉਣੀ ਆ ਮੱਝ, ਤੇ ਫਿਰ ਚਲੋ ਵੀਰ ਇਤਰਾਜ਼ ਕਰੂਗਾ ਤੇ ਆਪਣੇ ਕੋਲ ਮੈਂ ਕੋਈ ਪੱਕਾ ਮਾਲ ਖੜਦਾ ਵਾ।
ਆ ਮੈਨੂੰ ਲੱਗਦਾ ਵੀ ਵੀਡੀਓ ਤੋਂ ਪਹਿਲਾਂ ਮੇਲਾ ਲੁਕਾ ਜਾਣਾ ਹੋਵੇ।
ਹਾਂਜੀ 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 ਹਾਂਜੀ
ਠੀਕ ਹੈ, ਚਲੋ ਕੋਈ ਗੱਲ ਨਹੀਂ। ਸੋ ਇਹ ਦੋਸਤੋ ਪਰਦਾ, ਠੀਕ ਹੈ ਜੀ, ਕਿਸੇ ਭਰਾ ਨੇ ਗਾਂਹ ਲਿਜਾ ਕੇ ਸੇਲ ਕਰਨੀ ਆ, ਉਹਦੇ ਕਰਕੇ ਵੀਰਾਂ ਦਾ ਵੀ ਮੁੱਲ ਫੋਨ ਤੇ ਕਿਸੇ ਭਰਾ ਨੂੰ ਦੱਸ ਦਿਆਂਗੇ ਜੇਕਰ ਤੁਸੀਂ ਕਾਲ ਕਰਦੇ ਹੋ।
ਹਾਂਜੀ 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 ਹਾਂਜੀ
ਤੇ ਮਗਰ ਕੱਟੀ ਆ। ਇੱਧਰ ਜਿਹੜੀਆਂ ਮਹੀਂ ਤੁਹਾਨੂੰ ਦਿਖਾਤੀਆਂ ਆਪਾਂ, ਠੀਕ ਆ ਜੀ।
ਹਾਂਜੀ।
ਤੇ ਤਕਰੀਬਨ ਇੱਧਰ ਬੱਚਿਆਂ ਦੀ ਗੱਲ ਕਰ ਲਈਏ ਤਾਂ ਰਾਜਵੀਰ ਕੋਈ ਮੋਟੇ ਤੌਰ ਤੇ ਦੱਸ ਦੇ, ਜਿਹੜੀ ਆਪਾਂ ਤੀਜੇ ਨੰਬਰ ਤੇ ਮੱਝ ਸ਼ੁਰੂ ਕੀਤੀ ਆ, ਉਹਦਾ ਬੱਚਾ ਕੱਟਾ ਕਿਹੜਾ?
ਹਾਂ, ਉਹਦਾ ਕੱਟਾ ਸੰਧੂ ਸਾਹਿਬ ਆ ਗਿਆ ਜੀ।
ਲਓ ਜੀ, ਇਹ ਕੱਟਾ ਕਰੋ ਚੈੱਕ। ਕਿੰਨੇ ਦਿਨਾਂ ਦਾ ਦੱਸਿਆ ਬੱਚਾ?
ਸੰਧੂ ਸਾਹਿਬ 20 ਦਿਨਾਂ ਦਾ ਬੱਚਾ ਹੋ ਗਿਆ ਜੀ।
ਲਓ ਜੀ, 20 ਦਿਨਾਂ ਦਾ ਬੱਚਾ ਦੱਸਿਆ ਸੀਗਾ।
ਹਾਂਜੀ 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 ਹਾਂਜੀ
ਬਾਕੀ ਮੇਰਾ ਭਰਾ ਮਾਰੋ ਝਾਤ। ਅੱਗੇ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਦੂਜੇ ਨੰਬਰ ਤੇ ਮੱਝ ਸੀ, ਵੈਸੇ ਚੌਥੇ ਨੰਬਰ ਆ ਪਸ਼ੂਆਂ ਦੇ ਵਿੱਚ,
ਹਾਂਜੀ। ਆਹ ਸੰਧੂ ਸਾਹਿਬ ਉਹਦੇ ਮਗਰ ਕੱਟੀ ਆ ਗਈ ਜੀ।
ਆਹ ਮਗਰ ਕੱਟੀ ਆ। ਚੌਥੇ ਨੰਬਰ ਤੇ ਮੈਂ ਦਿਖਾਈ ਆ, ਠੀਕ ਆ ਜੀ, ਉਹਦੀ ਕੱਟੀ ਆ।
ਹਾਂਜੀ
ਬਿਲਕੁਲ ਕੂਲੇ ਬੱਚੇ ਆ, ਲੂਈ ਲਾਈ ਤੋਂ ਵੈਸੇ ਨਾਰਮਲੀ ਤੁਸੀਂ ਜੱਜਮੈਂਟ ਕਰ ਲੈਣੀ ਆ।
ਹਾਂਜੀ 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 ਹਾਂਜੀ।
ਅਗਲੇ ਪੰਜਵੇਂ ਨੰਬਰ ਤੇ ਆਪਣੇ ਕੋਲ ਆ ਗਈ ਸੀ ਇਹ ਕੱਟਾ, ਜਿਹਦੇ ਥੱਲੇ ਤਕਰੀਬਨ 12 ਲੀਟਰ,
ਸੰਧੂ ਸਾਹਿਬ ਉਹਦੇ ਮਗਰ ਆ ਕੱਟਾ ਆ ਗਿਆ ਜੀ। ਹਾਂਜੀ। ਨਹੀਂ, ਮਤਲਬ 11 ਗਿਆ, ਆਪਾਂ ਕਹਿੰਦੇ 10 ਕਿਲੋ ਦੀ ਜਿਹੜੀ ਆ ਕੋਈ ਵੀਰ ਧਾਰ ਵੀ ਨਾ ਮਾਰੇ।
10 ਕਿਲੋ ਹਨਾ, 10 ਕਿਲੋ ਉਹਦੇ ਮਗਰ ਇਹ ਕੱਟਾ ਆ ਗਿਆ।
ਹਾਂਜੀ ਹਾਂਜੀ, ਉਹਦੇ ਮਗਰ ਆ ਕੱਟਾ ਆ ਗਿਆ।
ਅੱਗੇ ਆਪਣੇ ਕੋਲ ਆ ਗਈ ਸੀ ਇੱਧਰ 6ਵੇਂ ਨੰਬਰ ਤੇ
ਹਾਂਜੀ, ਆਹ ਝੋਟੀ ਆ ਗਈ। ਇਹਦੀ ਆਪਾਂ ਕੱਟੀ ਮਤਲਬ ਪਹਿਲਾਂ ਵੀ ਵਿਖਾ ਦਈਏ ਵਿੱਚ ਨੋਟ ਕਰਵਾ।
ਸੈਕਸਡ ਸੀਮਨ ਦੀ ਵਿਖਾਤੀ ਸੀ।
ਹਾਂਜੀ, ਜਿਹੜੀ ਸੈਕਟਰ ਦੀ ਮੰਦੀ ਆ।
12-13 ਕਿਲੋ ਇਸ ਵਕਤ ਦੁੱਧ ਆ, ਸੈਕਸਡ ਸੀਮਨ ਦੀ ਆ, 12-13 ਕਿਲੋ, ਠੀਕ ਹੈ ਜੀ, ਮਗਰ ਕੱਟੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ।
ਤੇ ਬਾਕੀ ਤੁਹਾਨੂੰ ਦੋ ਵਹਿੜਾਂ ਦਿਖਾਤੀਆਂ, ਉਹਨਾਂ ਦੀਆਂ ਮਗਰਾਂ ਦੋਨੋਂ ਵੱਛੀਆਂ ਨੇ।
ਹਾਂਜੀ
ਲਾਲ ਵਹਿੜ ਦੀ ਲਾਲ ਆ ਤੇ ਜਿਹੜੀ ਡੱਬੀ ਆ ਉਹਦੀ ਬਿਲਕੁਲ ਡੱਬੀ ਵੱਛੀ ਆ।
ਹਾਂਜੀ, ਉਹਦੀ ਡੱਬੀ ਵੱਛੀ ਆ ਜੀ।
ਸੋ ਇਹ ਕਿਸਾਨ ਵੀਰੋ ਅੱਜ ਐਨੀਮਲ ਨੇ ਸਰਦਾਰ ਮੰਗਲ ਸਿੰਘ ਉਹਨਾਂ ਦੇ ਫਾਰਮ ਤੇ ਨੁਸ਼ਹਿਰੇ ਪੰਨੂਆਂ। ਬਾਕੀ ਮੇਰਾ ਭਰਾ ਸ਼ਾਰਟ ਦੇ ਵਿੱਚ ਗੱਲਬਾਤ ਕੀਤੀ ਆ, ਜਿੰਨੀ ਵੀ ਕੀਤੀ ਆ ਡਿਟੇਲ ਤੁਹਾਨੂੰ ਸਾਰੇ ਭਰਾਵਾਂ ਨੂੰ ਸਮਝ ਆ ਗਈ ਆ। ਇੱਥੇ ਆਣ ਕੇ ਬਿਲਕੁਲ ਪਸ਼ੂ ਦੀ ਤੁਸੀਂ ਖਰੀਦ ਕਰ ਸਕਦੇ ਜੇ।
ਹਾਂਜੀ।
ਇਹ ਅੱਜ ਮਾਲ ਖਾਸ ਤੌਰ ਤੇ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਇਸ ਫਾਰਮ ਤੋਂ। ਇੱਕ ਰਾਜਵੀਰ ਨੰਬਰ ਆਪਣੇ ਵੀਰੇ ਕਰਦੇ ਸਾਂਝੇ।
ਨੰਬਰ ਸੰਧੂ ਸਾਹਿਬ ਆਪਣੇ ਦੋ ਜੇ, ਇੱਕ ਹੈਗਾ ਜੀ 98722 92955, ਦੂਜਾ ਨੰਬਰ ਜੇ 97814 34600।
ਹਾਂਜੀ, ਹਾਂ, ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀ ਵੀਰ ਆਉਂਦਾ ਵਾ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ। ਬਾਈ ਚਾਂਸ ਕੋਈ ਵੀਰ ਨਹੀਂ ਵੀ ਆਉਂਦਾ, ਆਨਲਾਈਨ ਵੀ ਮੰਗਾਉਂਦਾ ਵਾ, ਜੋ ਚੀਜ਼ਾਂ ਆਪਾਂ ਕਹੀਆਂ ਉਸ ਚੀਜ਼ ਦੀ ਆਪਾਂ ਗਾਰੰਟੀ ਦੇ ਕੇ ਭੇਜਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਆਪਾਂ ਪਹਿਲਾਂ ਵੀ ਮਾਲ ਵੇਚਿਆ ਵਾ, ਆਪਣੇ ਨਾਲ ਜਿਹੜੇ ਆਪਣੇ ਚੈਨਲ ਰਾਹੀਂ ਕਾਫੀ ਵੀਰ ਜੁੜੇ ਆ ਜਿਹੜੇ ਮਤਲਬ ਕਿ ਆਪਣੇ ਕੋਲ ਪੱਕਾ ਜਿਹੜਾ ਵਾ ਮਾਲ ਖੜਦੇ ਨੇ।
ਬਿਲਕੁਲ
ਠੀਕ।
ਬਿਲਕੁਲ। ਵੀਰ ਨੇ ਦਿੱਤਾ ਵੀ ਜਿਹੜਾ ਇੱਥੇ ਚਵਾ ਦੇਣਾ ਤੁਹਾਨੂੰ ਦੁੱਧ।
ਹਾਂਜੀ ਹਾਂਜੀ
ਬਾਕੀ ਇਹ ਨਹੀਂ ਹੋਊਗਾ ਵੀ ਜੇ 12 ਕਿਲੋ ਗਿਆ ਤੇ 10 ਨਿਕਲੇ, 10 ਦਾ 9 ਨਿਕਲੇ, 8 ਨਿਕਲੇ, ਐਡਾ ਵੱਡਾ ਪਾੜਾ ਨਹੀਂ ਹੈਗਾ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਮੇਰਾ ਭਰਾ ਕਲੀਅਰ ਕਰ ਲਿਓ, ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ।
ਹਾਂਜੀ, ਤਿੰਨ ਟਾਈਮ ਚੋਗਾ।
ਹੋਰ ਭਾਜੀ ਮੰਗਲ ਸਿੰਘ ਜੀ, ਪੂਰਾ ਤਸੱਲੀ ਵਾਲਾ ਮਾਲ ਸੀ ਅੱਜ ਵੀ।
ਇਹ ਗੱਲ ਦੀ ਸਾਡੀ ਤਸੱਲੀ, ਇਹ ਗੱਲ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਆ ਆ
ਜਿਹੜੀ ਗੱਲ ਅਸੀਂ ਕਰਾਂਗੇ ਉਹ ਗੱਲ ਦੇ ਜ਼ਿੰਮੇਵਾਰ ਹੋਵਾਂਗੇ। ਇਹ ਨਹੀਂ ਗੱਲ ਦੱਸਾਂਗੇ 12 ਦੇ ਨਿਕਲੂ 6, ਕੋਈ ਤਰੀਕ ਨੂੰ ਕੋਈ ਥਾਂ ਦੀ ਸਾਡੀ ਗਰੰਟੀ ਹੋਊਗੀ।
ਬਿਲਕੁਲ ਜੀ, ਬਿਲਕੁਲ। ਆ ਹਾਂ।
ਸਾਡਾ ਵੀ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਨਾ ਚੋਲੇ, ਉਹਦੇ ਘਰ ਗਏ ਨਹੀਂ ਸਾਡੀ ਗਰੰਟੀ।
ਹਾਂ, ਬਿਲਕੁਲ ਬਿਲਕੁਲ। ਬਾਕੀ ਕੋਈ ਵੀ ਭਰਾ ਜਦੋਂ ਆਪਣੇ ਆਨਲਾਈਨ ਸੌਦਾ ਕਰਦਾ, ਕੋਈ ਲਾਂਭੇ ਵਾਲੀ ਗੱਲ ਨਹੀਂ, ਆਨਲਾਈਨ ਸੌਦਾ।
ਨਾ ਲਾਂਭੇ ਵਾਲੀ ਗੱਲ। ਨਾ ਮਿਲੇ।
ਹਾਂ, ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਗੱਲਬਾਤ ਆ ਦੋਸਤੋ। ਬਾਕੀ ਮੇਰਾ ਭਰਾ ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਵਿੱਚ, ਕੋਈ 8-7 ਨਗ ਜਿਹੜੇ ਮੌਜੂਦ ਹੁੰਦੇ ਆ, ਆਣ ਕੇ ਆਪਣੀ ਤਸੱਲੀ ਕਰ ਲਿਆ ਕਰੋ। ਧੰਨਵਾਦ ਜਿੰਨੇ ਭਰਾਵਾਂ ਨੇ ਪੂਰੀ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।